ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ ਜੋ Akaal Old Cycle ਨਾਲ ਜੁੜੇ ਆ। ਤੇ ਅੱਜ ਹੈਗੀ ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਤੇ ਆਪਣੇ ਕੋਲ ਸਾਈਕਲ ਖੜੇ ਆ ਬਿਟਵਿਨ ਪੰਜ ਸੌ ਵੀਹ ਤੇ ਰੇਲੇ ਦਾ ਤੇ ਰੌਕ ਰਾਈਡਰ ਐਸ ਟੀ ਹੰਡਰਡ। ਤੇ ਅੱਜ ਜਾਣ ਦਾ ਵਿਚਾਰ ਹੈਗਾ ਆਪਣਾ Gurudawara Adisar sahib. ਤੇ ਸੱਜਣ ਮਿੱਤਰ ਆਪਣੇ ਪੇਜ ਨਾਲ ਜੁੜੇ ਆ ਜਟਾਣੇ ਤੋਂ, ਸਮਰਾਲੇ ਕੋਲੇ ਉੱਚਾ ਜਟਾਣਾ, ਤੇ ਉੱਥੋਂ ਵੀਰ ਆਪਣੇ ਕੋਲੇ ਪਹੁੰਚ ਰਹੇ ਆ ਬਸ ਪੰਦਰਾਂ ਮਿੰਟ ਅੱਧੇ ਘੰਟੇ ਦੇ ਵਿੱਚ। ਤੇ ਫਿਰ ਇੱਥੋਂ ਇਕੱਠੇ ਹੋ ਕੇ ਅਸੀਂ Gurudawara Adisar sahib ਜਾਣਾ। ਤੇ ਉਹਨਾਂ ਨੂੰ ਜਟਾਣੇ ਤੋਂ ਮਾਨਕੀ ਪੈ ਜਾਣਾ ਗਾ ਸੱਤਰ ਕਿਲੋਮੀਟਰ, ਤੇ ਉਦੋਂ ਗਾਹਾਂ ਸਾਨੂੰ ਪੈਂਤੀ ਚਾਲੀ ਪੈ ਜਾਣਾ ਬਈ ਅੜੀਸਰ ਸਾਹਿਬ, ਹਨਾ। ਤੇ ਆਪਣੇ ਕੋਲ ਸਾਈਕਲ ਹੈਗਾ ਪੰਜ ਸੌ ਵੀਹ। ਤੇ ਬਾਈ ਇਹ ਉਹੀ ਨੇ ਹਰਪ੍ਰੀਤ ਜਿਹੜਾ ਆਪਣੇ ਨਾਲ ਪਹਿਲਾਂ ਉੱਥੇ ਜਾ ਕੇ ਆਇਆ ਬਠਿੰਡਾ ਰੈਲੀ ਤੇ, ਬਠਿੰਡੇ ਰੈਲੀ ਤੇ ਜਾ ਕੇ ਆਇਆ। ਤੇ ਇਹਨਾਂ ਨਾਲ ਹੁਣ ਆਪਾਂ ਸੰਪਰਕ ਦੇ ਵਿੱਚ ਫੇਰ ਸੀਗੇ ਤੇ ਬਾਈ ਕਹਿੰਦੇ ਫੇਰ ਜਾਣਾ ਗਾ ਅਸੀਂ ਆਪਣੇ ਅੜੀਸਰ ਸਾਹਿਬ। ਠੀਕ ਹੈ ਜੀ, ਸਾਡੀ ਗੱਲਬਾਤ ਹੋਈ ਸੀਗੀ ਕੱਲ੍ਹ ਹੀ। ਬਾਈ ਕੀ ਹਾਲ ਆ? ਠੀਕ ਠਾਕ। ਵਾਲੇ ਬਾਈ ਪਹੁੰਚ ਚੁੱਕੇ ਆ ਆਪਣੇ ਕੋਲੇ ਤੇ ਕਰਦੇ ਆ ਗੱਲਬਾਤ। ਤੇ ਬਾਈ ਉਹਨਾਂ ਦਾ ਆ ਗਿਆ ਗਰੁੱਪ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ ਜੋ Akaal Old Cycle page ਨਾਲ ਜੁੜੇ ਆ। ਤੇ ਅੱਜ ਹੈਗੀ ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਤੇ ਬਾਈ ਆਪਣੇ ਕੋਲ ਪਹੁੰਚਿਆ, ਤੁਹਾਡੇ ਨਾਲ ਗੱਲਬਾਤ ਕਰਵਾਉਂਦੇ ਆ ਕਿੱਥੋਂ ਆਏ ਆ ਤੇ ਕਿੱਥੇ ਅਸੀਂ ਜਾਣਾ, ਇਹ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਦੇ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰੇ।
ਸਤਿ ਸ਼੍ਰੀ ਅਕਾਲ।
ਤੇ ਬਾਈ ਦੱਸਿਓ ਆਪਣੇ ਬਾਰੇ, ਕਿੱਥੋਂ ਆਏ ਤੇ ਆਪਾਂ ਕਿਹੜੀ ਜਗ੍ਹਾ ਦਰਸ਼ਨ ਮੇਲੇ ਕਰਨ ਜਾ ਰਹੇ ਹਾਂ?
ਅਸੀਂ ਆਏ ਹਾਂ ਜੀ ਜਟਾਣਾ ਉੱਚਾ, ਪਿੰਡ ਸਾਡਾ ਜਟਾਣਾ ਉੱਚਾ, ਤਹਿਸੀਲ ਖਮਾਣੋ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ।
ਹਾਂਜੀ ਹਾਂਜੀ।
ਤੇ ਅਸੀਂ ਪਿੰਡੋਂ ਸਾਡੀ ਇੱਥੇ ਤੱਕ ਜਿਹੜਾ ਪੈਂਡਾ ਅਸੀਂ ਤੈਅ ਕੀਤਾ ਉਹ ਹੈਗਾ ਪਝੱਤਰ ਕਿਲੋਮੀਟਰ।
ਹਾਂਜੀ।
ਅਸੀਂ ਸੁਬਾਹ ਪੌਣੇ ਕੁ ਚਾਰ ਵਜੇ ਚੱਲੇ ਸੀ ਤੇ ਰਾਹ ਦੇ ਵਿੱਚ ਕੁੱਪ ਕਲਾਂ ਗੁਰਦੁਆਰਾ ਸਾਹਿਬ ਜਿੱਥੇ ਵੱਡਾ ਘੱਲੂਘਾਰਾ ਹੋਇਆ ਸੀ, ਉੱਥੇ ਦਰਸ਼ਨ ਮੇਲੇ ਕਰਕੇ ਅਸੀਂ ਤੇ ਚਾਹ ਪਾਣੀ ਪੀ ਕੇ ਅਸੀਂ ਫਿਰ ਚੱਲੇ ਸੀ।
ਹਾਂਜੀ।
ਅਸੀਂ ਆ ਵੀਰ ਕੋਲ ਪਹੁੰਚੇ ਹਾਂ ਤੇ ਵਧੀਆ ਲੱਗਿਆ, ਵੀਰ ਨੇ ਆ ਕੇ ਸਾਨੂੰ ਇੱਥੇ ਨਾਸ਼ਤਾ ਕਰਾਇਆ ਸਾਨੂੰ ਤੇ ਬੜਾ ਵਧੀਆ ਲੱਗਿਆ।
ਠੀਕ ਹੈ, ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਵੀਰੇ ਜਿਵੇਂ ਆਪਣੇ ਤੁਸੀਂ ਲੰਬੇ ਰਾਈਡ ਕਰਦੇ ਰਹਿੰਦੇ ਹੋ ਤੇ ਪਹਿਲਾਂ ਪ੍ਰੋਸੀਜਰ ਕੀ ਸੀਗਾ ਤੇ ਹੁਣ ਲੰਬੀਆਂ ਰਾਈਡਾਂ ਕਰਦੇ ਹੋ ਤੇ ਇਹਦਾ ਕੀ ਸਿਸਟਮ ਆ, ਦੱਸਿਓ ਮਾੜਾ ਜਿਹਾ।
ਹੁਣ ਵੀਰੇ ਇਦਾਂ ਵੀ ਯੂਜ਼ ਟੂ ਹੋ ਗਏ ਥੋੜਾ ਜਿਹਾ ਨਾ। ਹੁਣ ਜਿਵੇਂ ਅਸੀਂ ਥੋੜਾ ਜਾਂਦੇ ਆ ਚਾਲੀ ਪੰਜਾਹ ਕਿਲੋਮੀਟਰ ਤਾਂ ਠੀਕ ਆ, ਜਾਂਦੇ ਆ ਉਹ ਵੀ ਵਧੀਆ, ਪਰ ਹੁਣ ਜਦੋਂ ਅਸੀਂ ਲੰਬਾ ਜਾਂਦੇ ਆ ਤਾਂ ਜ਼ਿਆਦਾ ਮਜ਼ਾ ਆਉਂਦਾ, ਜ਼ਿਆਦਾ ਸਵਾਦ ਆਉਂਦਾ ਮਤਲਬ ਲੰਬੀ ਰਾਈਡ ਦੇ ਵਿੱਚ।
ਹਾਂਜੀ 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 ਹਾਂਜੀ
ਤੇ ਹਲੇ ਵੀ ਅਸੀਂ ਜਿਵੇਂ ਹੁਣ ਪਚੱਤਰ ਕਿਲੋਮੀਟਰ ਆ ਗਏ, ਮੈਨੂੰ ਲੱਗਦਾ ਚਾਲੀ ਪੰਤਾਲੀ ਕਿਲੋਮੀਟਰ ਹਲੇ ਅੱਗੇ ਹੋਰ ਜਾਣਾ।
ਹਾਂਜੀ ਹਾਂਜੀ
ਤੇ ਇਦਾਂ ਹੀ ਬਸ ਜੁੜੇ ਹੋਏ ਆ ਸਾਰਾ। ਸਾਡਾ ਕਾਫਲਾ ਵੀ ਤੁਹਾਨੂੰ ਪਤਾ ਪਹਿਲਾਂ ਦੋ ਤੋਂ ਚਾਰ, ਚਾਰ ਤੋਂ ਅੱਠ, ਅੱਠ ਤੋਂ ਦਸ, ਬਾਰਾਂ, ਪੰਦਰਾਂ, ਪਰਮਾਤਮਾ ਦੀ ਕਿਰਪਾ ਨਾਲ ਹੁਣੇ ਵੱਧਦਾ ਜਾ ਰਿਹਾ ਨਾ।
ਹਾਂਜੀ ਹਾਂ ਠੀਕ ਹੈ ਵੀਰੇ। ਤੇ ਤੇ ਵੱਡੀ ਗੱਲ ਆ ਵੀਰੇ, ਸਾਰੇ ਇੱਕ ਪਿੰਡ ਦੇ ਆ?
ਹਾਂਜੀ।
ਹਾਂ, ਅਸੀਂ ਇੱਕ ਪਿੰਡ ਦੀਆਂ ਲਗਭਗ ਜੀ।
ਹਾਂ, ਲਗਭਗ ਇੱਕ ਮਿੰਟ, ਇਹ
ਠੀਕ ਹੈ ਵੀਰੇ,
ਕੋਚ ਸਾਹਿਬ ਨੇ ਇਹ ਸਾਡੇ
ਵੀ ਸਾਡੇ ਪਿੰਡ ਦੇ ਹੀ ਨੇ ਬਸ ਜੀ,
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਨਾਲ ਪਿੰਡ ਆ ਕਟਾਲਾ। ਇਹ ਵੈਸੇ ਜਾਣੀ ਇਹ ਗੱਲ ਵੀ ਇਹ ਚੌਵੀ ਘੰਟੇ ਚੋਂ ਅਠਾਰਾਂ ਘੰਟੇ ਸਾਡੇ ਪਿੰਡ ਰਹੇ, ਸੌਣੇ ਹੀ ਜਾਂਦੇ ਨੇ ਪਿੰਡ ਨੂੰ।
ਤੇ ਵੀਰ
ਨਹੀਂ ਠੀਕ ਹੈ ਜੀ,
ਇਹ ਅਸੀਂ ਮਤਲਬ ਕੋਚ ਹਾਇਰ ਕੀਤੇ ਫੁੱਟਬਾਲ ਦੇ ਸਾਡੇ ਬੱਚਿਆਂ ਨੂੰ, ਮੁੰਡੇ ਜਿੰਨੇ ਵੀ ਹੈਗੇ ਲਗਭਗ ਫੁੱਟਬਾਲ ਦੇ ਪਲੇਅਰ ਆ ਸਾਰੇ, ਪਹਿਲਾਂ ਫੁੱਟਬਾਲ ਵੀ ਖੇਡਦੇ ਰਹੇ
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ
ਤੇ ਆ
ਆ।
ਠੀਕ ਹੈ ਜੀ।
ਵੀਰਾ ਜੱਸਾ ਏ, ਇਹ
ਹਾਂਜੀ ਹਾਂਜੀ
ਇਹ ਬਡਲੇ ਤੋਂ ਨੇ।
ਬੜਵਾ ਪਿੰਡ ਆ, ਤੇ ਆ ਵੀਰਾ ਜੱਸਾ ਏ, ਇਹ ਮਲੇਰਾ,
ਠੀਕ ਹੈ ਵੀਰੇ। ਨਹੀਂ ਠੀਕ
ਇਹ ਮਲੇਰਾ ਦਾ, ਇਹ
ਇਹ ਵੀ ਸਾਡੇ
ਹੈ, ਠੀਕ ਹੈ ਵੀਰੇ,
ਇਹ ਵੀਰ ਵੀ ਆਪਣੇ ਬਡਲੇ ਪਿੰਡ ਦੇ ਕੋਚਿੰਗ ਦਾ ਫੁੱਟਬਾਲ, ਇਹ
ਨਾਲ ਹੀ ਬੈਠਾ, ਇਹ ਵੀ ਕੋਚ
ਠੀਕ ਹੈ ਵੀਰੇ,
ਖੁਦ ਵੀ ਫੁੱਟਬਾਲ ਦਾ ਪਲੇਅਰ ਹੈ।
ਨੇ ਆਪਣੇ।
ਠੀਕ ਹੈ ਵੀਰੇ। ਤੇ ਜਿਹੜੇ ਵੀਰੇ ਨਵੇਂ ਸਾਈਕਲਿੰਗ ਕਰਦੇ ਆ ਮੁੰਡੇ, ਡਰਦੇ ਜੇ ਆ ਪਹਿਲਾਂ ਬਈ ਆਪਾਂ ਯਾਰ ਐਡੀ ਦੂਰ ਕਿਵੇਂ ਜਾਵਾਂਗੇ, ਐ ਕਰਾਂਗੇ ਨਾ, ਤੇ ਇੱਕ ਵਾਰੀ ਸੁਨੇ
ਨਹੀਂ,
ਇਹ ਵੀਰੇ ਇੱਕ ਵਾਰ, ਹਾਂ ਇੱਕ ਵਾਰ ਘਰੋਂ ਤੁਰਨਾ ਔਖਾ ਹੈ, ਜਦ ਤੁਸੀਂ ਘਰੋਂ ਨਿਕਲ ਗਏ ਫੇਰ ਤਾਂ ਮਾਲਕ ਆਪੇ ਲੈ ਜਾਂਦਾ,
ਹਾਂ ਹਾਂ ਸੁਨੇਹਾ ਦੇ। ਹਾਂਜੀ ਹਾਂਜੀ
ਵੀਰੇ
ਫੇਰ ਨਹੀਂ ਕੋਈ ਚੱ-
ਠੀਕ ਆ ਬਾਈ।
ਰਸਤੇ ਜਿਹੜਾ ਬਾਹਰ ਤੁਸੀਂ ਆਏ ਰਿਸ਼ਤੇਦਾਰੀਆਂ ਨੇ, ਮੰਨ ਲਾ ਅਸੀਂ ਗੱਡੀ 'ਚ ਆਉਂਦੇ ਹਾਂ ਉੱਥੇ, ਮੰਨ ਲਓ ਅਸੀਂ ਗੱਡੀ 'ਚ ਸਫ਼ਰ ਦਾ ਦੇਖਿਆ, ਵੀਹ ਪੰਦਰਾਂ ਵੀਹ ਪੱਚੀ ਕਿਲੋਮੀਟਰ ਦਾ ਫਰਕ ਪੈਂਦਾ ਵੱਧ ਤੋਂ ਵੱਧ ਟਾਈਮ ਦਾ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ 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 ਵੀਰੇ।
ਗੱਡੀ ਨੂੰ ਡਿੱਕੇ ਲੱਗ ਜਾਣੇ ਨੇ, ਸਾਈਕਲ
ਠੀਕ ਆ ਬਾਈ।
ਬਾਕੀ ਬਾਕੀ ਜਿਹੜੇ ਨਵੇਂ ਮੁੰਡੇ ਨੇ ਜਿਹੜੇ ਤੁ- ਤੁਰਨ ਦੇ ਵਿੱਚ ਥੋੜ੍ਹੇ ਜਿਹੇ ਸਮਝਦੇ ਵੀ ਸਾਤੋਂ ਚੱਲਣਾ ਹੀ ਨਹੀਂ ਹੈਗਾ, ਵੀ ਮੁੰਡਾ ਨਵਾਂ ਹੀ ਆ।
ਨੂੰ ਕੋਈ ਡਿੱਕਾ ਨਹੀਂ।
ਇਹ ਹਲੇ ਸਿਰਫ ਅਠਾਰਾਂ ਸਾਲ ਦੀ ਉਮਰ ਆ ਮੁੰਡਾ, ਸਾਡੇ ਨਾਲ ਇਹ ਅਹ, ਮਹੀਨੇ ਡੇਢ ਕੁ ਮਹੀਨੇ ਤੋਂ ਜੁੜਿਆ ਹੈਗਾ।
ਹਾਂਜੀ ਹਾਂਜੀ ਸਹੀ ਹੈ ਵੀਰੇ, ਸਹੀ ਹੈ ਵੀਰੇ। ਹਾਂਜੀ ਹਾਂ
ਇਹ ਪਹਿਲਾਂ ਸਾਡਾ ਦੋ ਡੇਰੇ ਜਾਂਦਾ ਸੀਗਾ, ਮਤਲਬ ਵੀਹ ਕਿਲੋਮੀਟਰ ਦਾ ਜਿਹੜਾ ਸੰਡੇ ਨੂੰ ਕੱਢਦੇ ਸੀਗੇ। ਹੁਣ ਆਪਾਂ ਲੰਬੇ ਸਫ਼ਰ ਤੇ ਵੀ ਹੋਣੇ।
ਹਾਂਜੀ ਹਾਂਜੀ ਠੀਕ ਹੈ ਵੀਰੇ।
ਹੁਣ ਆਹ ਸਾਡੇ ਪਿੰਡੋਂ ਚੱਲ ਕੇ ਆਪਾਂ ਅੜੀਸਰ ਸਾਹਿਬ ਜਾਣਾ, ਬਰਨਾਲਾ ਗੁਰਦੁਆਰਾ ਸਾਹਿਬ, ਤੇ ਲਗਭਗ ਇਹ ਸਵਾ ਕੁ ਸੌ ਕਿਲੋਮੀਟਰ ਦੇ ਨੇੜੇ ਤੇੜੇ ਪੈ ਜਾਣਾ।
ਹਾਂਜੀ ਹਾਂਜੀ
ਇਹ ਮੁੰਡਾ ਅੱਜ ਬਹੁਤ ਵਧੀਆ ਸਾਨੂੰ ਲੀਡ ਕਰਕੇ ਲੈ ਗਿਆ ਇੱਧਰ।
ਠੀਕ ਹੈ ਬਾਈ। ਨਹੀਂ ਨਹੀਂ ਬਹੁਤ ਵਧੀਆ ਬਾਈ, ਚੜ੍ਹਦੀ।
ਬਾਕੀ ਵੀਰੇ ਹਾਂ,
ਅਠਾਰਾਂ ਪੰਦਰਾਂ ਸਾਲੀ ਪਿੰਡ।
ਹਾਂ, ਬਾਕੀ ਸਾਡੇ ਕੋਲ ਛੋਟੇ ਬੱਚੇ ਵੀ ਆ ਜਿਹੜੇ ਚੌਦਾਂ ਪੰਦਰਾਂ ਸਾਲ ਵਾਲੇ ਆ, ਉਹ ਵੀ ਪਿੱਛੇ ਤਿਆਰ ਨੇ, ਲਗਭਗ ਹੈਗੇ ਦਸ ਪੰਦਰਾਂ ਜਣੇ।
ਠੀਕ ਹੈ ਵੀਰੇ, ਠੀਕ ਹੈ ਵੀਰੇ,
ਉਹ ਵੀ ਸਾਨੂੰ ਕਹਿੰਦੇ ਜੀ ਸਾਨੂੰ ਨਾਲ ਲੈ ਕੇ ਜਾ ਚੱਲਿਆ ਕਰੋ ਵੀਰੇ, ਕੋਈ ਸਾਡਾ ਮ, ਪੁੱਤ ਲੱਗਦਾ, ਕੋਈ ਭਤੀਜਾ ਲੱਗਦਾ।
ਠੀਕ ਹੈ ਬਾਈ,
ਤੇ ਉਹ ਕਹਿੰਦੇ ਪਰ ਹਲੇ ਉਹ ਬੱਚੇ ਨੇ, ਉਹਨਾਂ ਨੂੰ ਲੈ ਕੇ ਨਹੀਂ ਦੂਰ ਰੋਡ ਤੇ ਨਹੀਂ ਜਾ ਸਕਦੇ। ਉਹਨਾਂ ਨੂੰ ਕਿਹਾ ਵੀ ਲੋਕਲ ਤੁਸੀਂ ਜਿਹੜੇ ਹੈਗਾ ਪੰਜ ਛੇ ਕਿਲੋਮੀਟਰ ਆਲੇ ਦੁਆਲੇ ਆਪਣੇ ਪਿੰਡਾਂ 'ਚ, ਤੁਸੀਂ ਉੱਥੇ ਜਾਓ ਲਿੰਕ ਰੋਡਾਂ ਤੇ, ਮੇਨ ਰੋਡ ਤੇ ਤਾਂ ਹਲੇ ਉਹ ਬੱਚੇ।
ਠੀਕ ਹੈ, ਠੀਕ ਹੈ ਬਾਈ, ਸਹੀ ਹੈ ਵੀਰੇ। ਹਾਂਜੀ ਬਾਕੀ ਹਾਂਜੀ ਹਾਂਜੀ
ਬਾਕੀ ਸਾਈਕਲ ਚਲਾਉਣਾ ਵੀਰੇ ਕੋਈ ਮਤਲਬ ਵੱਡੀ ਚੀਜ਼ ਨਹੀਂ ਹੈਗੀ, ਇਹਨੂੰ ਹੌਸਲਾ ਚਾਹੀਦਾ।
ਹਾਂਜੀ ਸਹੀ ਹੈ ਬਾਈ। ਹਾਂਜੀ ਹਾਂ
ਜਿਹੜੇ ਬੰਦੇ 'ਚ ਹੌਸਲਾ ਉਹਨੇ ਚਲਾਏ ਲੈਣਾ, ਠੀਕ ਹੈ।
ਹਾਂਜੀ ਹਾਂਜੀ
ਕਹਿੰਦੇ ਨਹੀਂ ਹੁੰਦੇ ਵੀ ਖੰਭ ਤਾਂ ਮੁਰਗੇ ਨੂੰ ਵੀ ਹੁੰਦੇ ਨੇ ਕਿ ਨਹੀਂ, ਬਾਜ ਵਾਲੀ ਉਡਾਰੀ ਤਾਂ ਹੌਸਲੇ ਨਾਲੇ ਵੱਜਦੀ ਹੈ।
ਹਾਂਜੀ ਹਾਂਜੀ ਬਾਈ, ਠੀਕ ਹੈ ਬਾਈ। ਹਾਂਜੀ ਹਾਂ ਉਹ ਤਾਂ ਹੈ ਬਾਈ।
ਹੌਸਲੇ ਵਾਲੇ।
ਬਾਕੀ ਜਦੋਂ ਵੀਰੇ ਪੈਂਕੇ ਜਰਗ ਵੀਰੇ ਕੋਲ ਗਏ ਹੋ ਤੇ ਉਹ ਐਕਸਪੀਰੀਅੰਸ ਕਿਵੇਂ ਰਿਹਾ? ਉਹ ਵੀ ਤੁਸੀਂ ਸਾਈਕਲਾਂ ਤੇ ਜਾ ਕੇ ਹਨਾ ਬਾਈ?
ਪਿੰਕੇ ਨੂੰ ਮਿਲ ਕੇ ਤਾਂ ਵੀਰੇ ਬਹੁਤ ਮਤਲਬ ਕਿ ਜੋਸ਼ ਬਹੁਤ ਆਉਂਦਾ ਯਾਰ।
ਹਾਂਜੀ ਹਾਂ ਬਾਈ।
ਪਿੰਕਾ ਤਾਂ ਅੱਜ ਜੇ ਆਪਾਂ ਕਹੀਏ ਵੀ ਪੰਜਾਬ ਲਈ ਰੋਲ ਮਾਡਲ ਆ ਉਹ ਵੀਰ ਆਪਣਾ, ਬਹੁਤ ਵਧੀਆ ਉਹ ਨੌਜਵਾਨੀ ਨੂੰ ਸੇਧ ਦੇ ਰਿਹਾ ਉਹ।
ਹਾਂਜੀ ਹਾਂਜੀ ਵੀਰੇ। ਠੀਕ ਹੈ ਵੀਰੇ,
ਮਤਲਬ ਕਿ ਪਿੰਕੇ ਨੂੰ ਫੋਲੋ ਕਰ ਲਓ, ਘੁੱਦੇ ਵੀਰ ਨੂੰ ਫੋਲੋ ਕਰ ਲਓ, ਦੇਵ ਹੋ ਗਿਆ, ਜਿਹੜੇ ਹੈਗੇ ਆ ਬੰਦਿਆਂ ਨੂੰ ਫੋਲੋ ਕਰਕੇ।
ਸ਼ਹਿਰੀ ਮੁੰਡੇ।
ਠੀਕ ਹੈ ਬਾਈ,
ਤੇ ਬਹੁਤ ਮੁੰਡੇ ਹੋਰ ਵੀ ਨੇ ਜਿਹੜੇ ਮਤਲਬ ਕਿ ਹਲੇ ਮਤਲਬ ਸੋਸ਼ਲ ਮੀਡੀਆ ਤੇ ਨਹੀਂ ਆਏ ਹੈਗੇ, ਬਹੁਤ ਨੇ ਪੰਜਾਬ ਦੇ, ਇਹ ਨਹੀਂ ਗੱਲ ਹੈਗੀ, ਪਰ ਇਹ ਜਿਹੜੇ ਹੈਗੇ ਨੇ ਥੋੜ੍ਹੇ ਜਿਹੇ ਉਹਨਾਂ ਕਰਕੇ ਮਸ਼ਹੂਰ ਹੋ ਗਿਆ, ਚੰਗੀ ਸੇਧ ਦੇ ਰਹੇ ਨੇ
ਸਹੀ ਹੈ ਬਾਈ। ਹਾਂਜੀ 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 ਵੀਰੇ। ਹਾਂਜੀ ਹਾਂ ਤੇ
ਬਾਕੀ ਹੌਸਲਾ ਤਾਂ ਵੀਰੇ ਸਾਡਾ ਡਬਲ ਹੋ ਗਿਆ ਤਾਂ ਉੱਥੇ ਜਾ ਕੇ ਨਾ,
ਨੌਜਵਾਨੀ ਨੂੰ ਪੰਜਾਬ।
ਸਹੀ ਹੈ ਬਾਈ। ਹਾਂਜੀ ਹਾਂ
ਮਤਲਬ ਸਾਡਾ ਜੋਸ਼ ਹੌਸਲਾ ਤੇ ਸਾਨੂੰ ਇੰਨੀ ਮੋਟੀਵੇਸ਼ਨ ਮਿਲੀ ਹੈ ਵੀ ਅਸੀਂ ਡਬਲ ਹੋ ਗਏ ਉਸ ਤੋਂ ਬਾਅਦ।
ਸਹੀ ਹੈ ਵੀਰੇ।
ਪਿੰਕੇ ਨੂੰ ਮਿਲਣ ਤੋਂ ਬਾਅਦ, ਪਿੰਕੇ ਵੀਰ ਨੂੰ ਮਿਲਣ ਤੋਂ ਬਾਅਦ ਅਸੀਂ ਪੰਜਾਹ ਪਰਸੈਂਟ ਸੀਗੇ, ਹੁਣ ਸੌ ਪਰਸੈਂਟ ਹੋ ਗਏ ਲਗਭਗ।
ਸਹੀ ਹੈ,
ਕਿ ਪੋਜ਼ਿਟਿਵਿਟੀ ਆਪਣਾ ਇੱਕ ਵੱਖਰਾ ਕੰਮ ਕਰਦੀ
ਸਹੀ ਹੈ ਵੀਰੇ, ਸਹੀ ਹੈ।
ਹੂੰ
ਹੈ ਨਾ, ਕਿਉਂਕਿ ਉਹ ਬੰਦਾ ਉਹਦਾ ਔਰਾ ਹੀ ਮਤਲਬ ਬੜਾ ਜ਼ਿਆਦਾ ਪੋਜ਼ਿਟਿਵ ਆ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਬਾਈ,
ਜਦੋਂ ਫਿਰ ਉਹ ਆਟੋਮੈਟਿਕ ਹੈ, ਜਦੋਂ ਆਪਾਂ ਪੋਜ਼ਿਟਿਵ ਬੰਦੇ ਕੋਲ ਬੈਠਣਾ, ਪੋਜ਼ਿਟਿਵ ਗੱਲਾਂ ਹੋਣੀਆਂ ਨੇ, ਉਹਦੀ ਆਊਟਪੁੱਟ ਆਪੇ ਪੋਜ਼ਿਟਿਵ ਨਿਕਲਣੀ ਹੈ।
ਸਹੀ ਹੈ ਵੀਰੇ। ਤੁਹਾਡਾ ਜਿਵੇਂ ਇੱਕ ਕਹਿ ਦਈਏ ਵੀ ਸਾਈਕਲਿੰਗ ਨਾਲ ਤੁਸੀਂ ਜੁੜੇ ਹੋਏ ਹੋ ਤਾਂ ਤੁਹਾਡਾ ਇੱਕ ਮੈਸੇਜ ਕੀ ਹੁੰਦਾ ਹਨਾ? ਸਾਰੀ ਜਿਵੇਂ ਕਹਿ ਦਈਏ ਆਪਾਂ ਸਾਈਕਲਿਸਟ ਮੁੰਡੇ ਜੁੜੇ ਹੋਏ ਆ ਜਾਂ ਪੰਜਾਬ ਨੂੰ ਸਾਰਿਆਂ ਨੂੰ, ਯੂਥ ਨੂੰ ਕੀ ਮੈਸੇਜ ਹੁੰਦਾ ਤੁਹਾਡਾ ਇੱਕ, ਜਿਵੇਂ ਕਹਿ ਦਈਏ ਵੀ ਨਸ਼ੇ ਵਿਰੁੱਧ ਜਾਂ ਹੋਰ ਕਿਵੇਂ, ਕਿਹੜਾ ਤੁਸੀਂ ਮੈਸੇਜ ਰੱਖਦੇ ਹੋ?
ਪਹਿਲੇ ਨੰਬਰ ਤਾਂ ਜੀ ਵੀਰੇ ਤੰਦਰੁਸਤੀ ਆਪਣੀ ਸਭ ਤੋਂ ਵੱਡੀ ਨਿਆਮਤ ਆ।
ਹਾਂਜੀ
ਧਨ ਦੌਲਤ ਜਿੰਨੀ ਮਰਜ਼ੀ ਹੋਣ ਆਪਣੇ ਕੋਲ,
ਹਾਂਜੀ, ਸਹੀ ਹੈ ਵੀਰੇ।
ਹੂੰ
ਜੇ ਸਰੀਰ ਤੰਦਰੁਸਤ ਆ ਫੇਰ ਹੀ ਸਭ ਕੁਝ ਹੈ।
ਹੂੰ
ਹਾਂਜੀ ਹਾਂਜੀ ਵੀਰੇ।
ਅਤੇ ਬਾਕੀ ਇੱਕ ਮੈਸੇਜ ਇਹ ਵੀ ਆਉਂਦਾ ਵੀ ਜੇ ਆਪਾਂ ਸਾਈਕਲਿੰਗ 'ਤੇ ਆ, ਜਿਵੇਂ ਹੁਣ ਵਾਤਾਵਰਨ ਪ੍ਰਦੂਸ਼ਿਤ ਹੁੰਦਾ
ਹੂੰ
ਹਾਂਜੀ
ਆਪਣਾ, ਆਪਾਂ ਜਿੱਥੇ ਮਰਜ਼ੀ ਜਾ ਸਕਦੇ ਹਾਂ।
ਹਾਂਜੀ ਹਾਂਜੀ।
ਅਤੇ ਜਿਵੇਂ ਪਹਿਲਾਂ ਆਪਣੇ ਬਜ਼ੁਰਗਾਂ ਦਾ ਕਲਚਰ ਰਿਹਾ, ਸਾਈਕਲਾਂ 'ਤੇ ਜਾਂਦੇ ਆਉਂਦੇ ਸੀਗੇ ਦੂਸਰੇ, ਅਤੇ ਹੁਣ ਉਹੀ ਵਾਪਸ ਪਰਤ ਰਹੇ ਆਪਾਂ ਬਹੁਤ ਸਾਰੀਆਂ ਗੱਲਾਂ 'ਚ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਸ ਇਹਦੇ ਵਿੱਚ ਇਹੀ ਹੈ ਵੀ ਥੋੜ੍ਹਾ ਜਿਹਾ ਮਾਡਰਨ ਹੋ ਗਿਆ, ਟਾਈਮ ਹੋ ਗਿਆ, ਤੇ ਪਹਿਲਾਂ ਪੁਰਾਣੇ ਸਾਈਕਲ ਸੀਗੇ, ਹੁਣ ਥੋੜ੍ਹੇ ਜਿਹੇ ਮਾਡਰਨ ਦੇ ਟਾਈਮ ਦੇ ਹਿਸਾਬ ਨਾਲ ਤਕਨੀਕ ਬਦਲ ਗਈ, ਹੁਣ ਥੋੜ੍ਹੇ ਸਾਈਕਲ ਵਧੀਆ ਆ ਗਏ, ਜਿਹੜੇ ਚਲਾਉਣੇ ਥੋੜ੍ਹੇ ਜਿਹੇ ਸੌਖੇ ਨੇ।
ਹਾਂਜੀ ਹਾਂਜੀ, ਸਹੀ ਹੈ ਵੀਰੇ। ਹਾਂਜੀ
ਤੇ ਇਹਦੇ ਨਾਲ ਜਿਵੇਂ ਕੋਚ ਸਾਹਿਬ ਨੇ ਕਿਹਾ ਵੀ ਵੀ ਚਲੋ ਪੋਲਿਊਸ਼ਨ ਵੀ ਨਹੀਂ ਹੈਗਾ ਤੇ ਕੋਈ ਖਰਚਾ ਵੀ, ਸਭ ਤੋਂ ਮੇਨ ਖਰਚਾ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ।
ਜਿੱਥੇ ਜਾਣਾ ਸਾਈਕਲ ਆਪਣੇ ਪੱਟਾਂ 'ਚ ਜ਼ੋਰ ਆ, ਸਾਈਕਲ ਚਲਾ ਕੇ ਜਿੱਥੇ ਮਰਜ਼ੀ ਚਲੇ ਜਾਓ।
ਹਾਂਜੀ ਹਾਂਜੀ।
ਗੱਡੀ ਜਾਵਾਂਗੇ ਆਪਾਂ, ਤੇਲ ਫੂਕਾਂਗੇ, ਕਿੰਨਾ ਕੁਝ ਕਰਨਾ ਆਪਾਂ, ਪਰ ਜਿਹੜੀ ਜਿਹੜੀ ਚੀਜ਼ ਆਪਾਂ ਸਾਈਕਲ ਦੇਖ ਰਹੇ, ਆਪਾਂ ਹੌਲੀ ਆਉਣਾ ਨਾ, ਨਾਲ ਨਾਲ ਆਪਾਂ ਕੁਦਰਤ ਨਾਲ, ਨੇਚਰ ਨਾਲ ਆਪਾਂ ਦੇਖਦੇ ਆਉਣਾ।
ਹਾਂਜੀ ਬਾਈ। ਹਾਂਜੀ ਹਾਂਜੀ।
ਕੋਈ ਜਗ੍ਹਾ ਜਿਹੜੀ ਹੌਲੀ ਵਿੱਚ ਦੇਖ ਕੇ ਲੰਘ ਜਾਂਦੀ ਉਹਦਾ ਵੱਖਰਾ ਸੁਭਾਅ।
ਹਾਂਜੀ ਹਾਂਜੀ।
ਗੱਡੀ ਵਿੱਚ ਤਾਂ ਸ਼ੀਸ਼ੇ ਬੰਦ ਹੁੰਦੇ ਨੇ, ਬੰਦਾ ਆਪਣਾ ਮੌਜ ਮਸਤੀਆਂ ਗੱਲਾਂ ਮਾਰਦਾ, ਆਲਾ ਦੁਆਲਾ ਨਹੀਂ ਦੇਖ ਹੁੰਦਾ ਹੈਗਾ।
ਹਾਂਜੀ, ਸਹੀ ਹੈ ਬਾਈ। ਹਾਂਜੀ ਹਾਂਜੀ।
ਕਿਉਂਕਿ ਸਮੇਂ ਦੀ
ਹਾਂਜੀ ਹਾਂਜੀ।
ਪਿੰਡਾਂ ਦਾ ਬਰੀਕ ਨਹੀਂ ਪਤਾ।
ਸਮੇਂ ਦੀ ਲੋੜ ਸੀਗੀ ਵੀ ਆਪਾਂ ਨਾ ਸੀਮਤ ਹੋ ਗਏ ਸੀ ਘਰਾਂ ਦੇ ਵਿੱਚ, ਕਰੋਨਾ ਕਰਕੇ ਥੋੜ੍ਹਾ ਜਿਹਾ ਮਤਲਬ ਜ਼ਿਆਦਾ ਹੋ ਗਿਆ ਸੀ ਕੰਮ।
ਹਾਂਜੀ ਹਾਂ। ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਤੇ ਬਾਕੀ ਕਰੋਨਾ ਦੇ ਵਿੱਚ ਸਾਈਕਲ ਵਾਹਿਗੁਰੂ ਦੀ ਕਿਰਪਾ ਨਾਲ ਥੋੜ੍ਹਾ ਜਿਹਾ ਮਤਲਬ ਇਹ ਚੀਜ਼ ਚੱਕੀ ਗਈ ਹੈ ਨਾ, ਵੀ ਚੱਲ ਪਰਮਾਤਮਾ ਨਾਲ ਕੁਦਰਤੀ ਹੋ ਗਈ ਉਹ ਚੀਜ਼।
ਹਾਂਜੀ ਹਾਂਜੀ।
ਉਹ ਸਾਈਕਲ ਚੱਲਦਾ ਜਾਂਦਾ ਯਾਰ, ਬਹੁਤ ਵਧੀਆ ਸਾਧਨ ਆ ਇਹ ਚੀਜ਼, ਚੀਜ਼ਾਂ ਐਕਸਪਲੋਰ ਕਰ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ। ਹਾਂਜੀ ਹਾਂ, ਸਹੀ ਹੈ ਵੀਰੇ।
ਬਾਹਰ ਅੰਦਰ ਘੁੰਮਣ ਜਾਂਦੇ ਹਾਂ ਗੱਡੀ, ਪਰ ਆਪਣਾ ਪੰਜਾਬ 'ਚ ਦੇਖਣ ਵਾਲੇ ਪਿੰਡ ਹੈ ਨਾ, ਕੱਚੇ ਪਏ ਰਸਤੇ, ਬਹੁਤ ਚੀਜ਼ਾਂ ਵਧੀਆ, ਗੁਰੂ ਘਰ ਨੇ, ਇਤਿਹਾਸਕ ਸਥਾਨ ਨੇ, ਹੋਰ ਆਪਾਂ ਘੁੰਮ ਫਿਰ ਸਕਦੇ ਹਾਂ ਸਾਰਾ।
ਹਾਂਜੀ ਹਾਂਜੀ। ਸਹੀ ਹੈ ਵੀਰੇ। ਹਾਂਜੀ ਹਾਂਜੀ ਵੀਰੇ।
ਆਪਾਂ ਨਾ ਗੱਡੀਆਂ ਲੈ ਕੇ ਆਪਾਂ ਬਾਹਰ ਨੂੰ ਬਹੁਤ ਭੱਜਦੇ ਹਾਂ,
ਹਾਂਜੀ ਹਾਂ।
ਬਾਹਰਲੀਆਂ ਸਟੇਟਾਂ 'ਚ ਜਾਂਦੇ ਹਾਂ,
ਮਤਲਬ ਕੋਈ ਆਪਾਂ ਕਹਿੰਦਾ ਆਓ ਰਾਜਸਥਾਨ ਚੱਲੀਏ ਜਾਂ ਆਪਾਂ ਪਹਾੜਾਂ 'ਤੇ ਭੱਜਦੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਪੰਜਾਬ ਦੇ ਵਿੱਚ ਦੇਖਣ ਨੂੰ ਬਹੁਤ ਕੁਝ, ਕਿਉਂਕਿ
ਬਹੁਤ ਕੁਛ ਪਿਆ ਬਾਈ। ਹਾਂਜੀ
ਵੀਰੇ ਅਸੀਂ ਵੀ ਹੁਣ ਆਹੀ ਸੋਚਿਆ।
ਆਪਾਂ ਨੂੰ ਪੰਜਾਬ ਹੈਗਾ ਤੇ ਛੋਟਾ ਜਿਹਾ, ਜੇ ਆਪਾਂ ਗੱਡੀ 'ਚ ਬਹਿ ਕੇ ਕਿਤੇ ਜਾਈਏ ਤਾਂ ਦੋ ਘੰਟੇ ਜਿੱਥੇ ਮਰਜ਼ੀ ਚਲੇ ਜਾਈਏ, ਜਿਹੜਾ ਬਾਰਡਰ ਮਰਜ਼ੀ ਕ੍ਰੋਸ ਕਰ ਲਓ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸਹੀ ਹੈ ਵੀਰੇ।
ਪਰ ਸਾਈਕਲ ਇੱਕ ਇਹੋ ਜਿਹਾ ਜਰੀਆ ਵੀ ਜੇ ਆਪਾਂ ਇਹਨੂੰ ਸਾਈਕਲ ਚੱਕਾਂਗੇ ਤਾਂ ਪੰਜਾਬ 'ਚ ਦੇਖਣ ਨੂੰ ਬਹੁਤ ਕੁਝ ਹੈ।
ਬਹੁਤ ਕੁਝ।
ਮੈਂ ਨਾ ਬਾਈ ਰਾਤ ਸੋਚੀ ਜਾਂਦਾ ਸੀ, ਮੈਂ ਕਿਹਾ ਜਦੋਂ ਬਾਈ ਜਟਾਣੇ ਵਾਲੇ ਆਪਣੇ ਕੋਲ ਪਹੁੰਚੇ ਉਹਨਾਂ ਨੂੰ ਇੱਕ ਚੀਜ਼ ਕਹਾਂਗੇ ਵੀ ਦੇਖੋ ਅਹ ਧਾਮਾਂ ਦੇ ਵੀ ਦਰਸ਼ਨ ਹੋ ਗਏ ਹਨਾ, ਉਹ ਹਰ ਇੱਕ ਹੀ ਕਰਦਾ ਗਾ।
ਹਾਂਜੀ ਹਾਂ। ਹੂੰ
ਤੇ ਮੈਂ ਕਿਹਾ ਬਾਈ ਜਟਾਣੇ ਵਾਲਿਆਂ ਨੂੰ ਵੀ ਇੱਕ ਮੈਸੇਜ ਦਵਾਂਗੇ ਵੀ ਬਾਕੀ ਉਹਨਾਂ ਦੀ ਨਾ ਮਰਜ਼ੀ ਇੱਛਾ, ਜਿਵੇਂ ਉਹਨਾਂ ਦੇ ਮਾਈਂਡ ਨੂੰ ਗੱਲ ਲੱਗੀ।
ਹਾਂਜੀ ਹਾਂਜੀ।
ਦੇਖੋ ਬਾਈ ਆਪਾਂ ਆਪਣੇ ਨਾ ਜਿਵੇਂ ਕਹਿ ਦਈਏ ਪੰਜਾਬ ਦੇ ਵਿੱਚ ਬਹੁਤ ਪਿੰਡ ਨੇ, ਕੱਲੇ ਕੱਲੇ ਪਿੰਡ ਦੇ ਵਿੱਚ ਆਪਾਂ ਜਾ ਕੇ ਸੱਥਾਂ ਦੇਖੀਏ ਜਾਂ ਹਨਾ ਉੱਥੇ ਗੁਰੂ ਘਰ ਜਿਵੇਂ ਕਹਿ ਦਈਏ ਬਹੁਤ ਗੁਰੂ ਘਰ ਨੇ ਹਨਾ, ਤੇ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰੀਏ ਹਨਾ, ਤੇ ਆਹ ਚੀਜ਼ਾਂ ਵੀ ਬਾਈ ਬਹੁਤ ਵਧੀਆ ਮੂਹਰੇ ਦਿੱਖ ਦੇਣ ਲਈ ਚੰਗੀ ਗੱਲ ਆ ਬਾਈ ਉਹ ਵੀ ਚੀਜ਼।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂ। ਹੂੰ ਹਾਂ, ਬਿਲਕੁਲ। ਇੱਕ
ਉਹੀ ਆਪਾਂ ਗੱਲ ਕਰਦੇ ਨਾ ਵੀ ਪਿੰਡ ਬਹੁਤ ਸੋਹਣੇ ਸੋਹਣੇ ਪਿੰਡ ਨੇ, ਬਹੁਤ ਮਤਲਬ ਪਿੰਡਾਂ ਦਾ ਆਪਣਾ ਇਤਿਹਾਸ ਵੀ ਹੈਗਾ।
ਹਾਂਜੀ ਹਾਂ। ਹਾਂਜੀ ਹਾਂਜੀ, ਵੀ ਪਿੰਡਾਂ ਦੇ ਵਿੱਚ ਵੀ ਆਪਾਂ। ਹਾਂਜੀ ਹਾਂਜੀ।
ਜ਼ਰੂਰੀ ਨਹੀਂ ਹੈ ਵੀ ਉਹ ਆਪਣਾ ਵੀ ਆਪਣੇ ਧਾਰਮਿਕ ਅਟੈਚਮੈਂਟ ਨਾਲ ਹੋਵੇ, ਵੀ ਉੱਦਾਂ ਜਿਵੇਂ ਆਜ਼ਾਦੀ ਘੁਲਾਟੀਏ ਹੋ ਗਏ ਹਨਾ, ਉਹਨਾਂ ਨਾਲ ਕਿਸੇ ਨਾਲ ਅਟੈਚ ਆ, ਜਾਂ ਜਿਵੇਂ ਹੁਣ ਆਹ ਕੁੱਪਰ ਹੀੜੇ ਵਾਲੇ ਹੋ ਗਏ ਹਨਾ, ਘੱਲੂਘਾਰੇ ਨੇ, ਬਹੁਤ ਚੀਜ਼ਾਂ ਨੇ ਐਕਸਪਲੋਰ ਕਰਨ ਵਾਲੀਆਂ ਵੀ ਆਪਾਂ ਕਰ ਸਕਦੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਹੁਤ ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਈਜ਼ੀ ਆ, ਸਸਤਾ ਸਾਧਨ ਹੈ ਤੇ ਬਾਹਲਾ ਕੋਈ ਖਰਚਾ ਨਹੀਂ ਐਡਾ ਹਨਾ, ਜਿੰਨੇ ਕੁ ਬੰਦੇ ਦੀ ਜੇਬ ਇਜਾਜ਼ਤ ਦਿੰਦੀ ਆ ਉਨਾ ਕੁ ਸਾਈਕਲ ਲੈ ਕੇ ਬੰਦਾ ਬਹੁਤ ਵਧੀਆ ਘੁੰਮ ਸਕਦਾ ਸਭ ਘੱਟ ਪੈਸਿਆਂ ਦੇ ਵਿੱਚ।
ਹਾਂ ਹਾਂਜੀ ਹਾਂਜੀ। ਹਾਂਜੀ ਵੀਰੇ। ਬਾਕੀ ਬਾ ਹਾਂਜੀ, ਬਾਕੀ ਮੇਨ ਗੱਲ ਵੀਰੇ ਇਹ ਆ, ਦੇਖੋ ਤੁਹਾਡੀ ਸੋਚ ਦੇ ਮੁਤਾਬਕ ਵੀ ਇਹ ਚੀਜ਼ ਹੋਣੀ ਆ। ਜਿਹੜੇ ਆਪਣੇ ਇੱਧਰਲੇ ਆ ਵੀ ਪੰਜਾਬ ਵਾਲੇ ਆ, ਉਹ ਬਾਹਰ ਵੱਲ ਨੂੰ ਮਾਈਂਡ ਲਾ ਰਹੇ ਆ,
ਹਾਂਜੀ ਹਾਂ।
ਹਾਂ
ਜਿਹੜੇ ਉੱਧਰਲੇ ਬੈਠੇ ਆ ਉਹ ਆਪਣੇ ਪਿੰਡ ਦੇਖਣਾ ਚਾਹੁੰਦੇ ਆ,
ਉਹ ਤਾਂ ਵੀਰੇ
ਹਾਂ।
ਹਨਾ।
ਕਲਲੀਆਂ ਵੜਦੇ ਨੇ ਵੀ ਕਦ ਜਾ ਕੇ ਇਹਨਾਂ ਦੇ ਨਾਲ ਰਲ ਜਾਈਏ।
ਸਾਡੇ ਸਾਡੇ ਪਿੰਡ ਦੇ ਬਹੁਤ ਐਨ ਆਰ I ਮੁੰਡੇ ਬਾਹਰ ਬੈਠੇ
ਹੁਣ
ਹਾਂਜੀ ਹਾਂਜੀ।
ਨੇ।
ਆਹ ਮੁੰਡਾ ਹੈ ਹਰਦੀਪ, ਇਹਦਾ ਭਰਾ ਹੈ ਬਾਹਰ, ਉਹ ਕਹਿ- ਕਹਿਣਾ ਉਹ ਸਾਨੂੰ ਉਹਨੇ ਅਹ ਮੇਰੇ ਖਿਆਲ ਜਨਵਰੀ ਤੋਂ ਫਰਵਰੀ ਚ ਆਉਣਾ, ਤੇ ਉਹ ਸਾਨੂੰ ਹੁਣੇ ਪੱਕਾ ਕਰ ਰਿਹਾ ਵੀ ਲੇਹ, ਵੀ ਉਹ ਜਿਹੜੀ ਸਾਨੂੰ ਕਹਿ ਰਿਹਾ ਲੇਹ ਲਦਾਖ ਦਾ, ਤੇ ਦੇਖ ਲਓ ਵੀ ਉਹ ਹਾਲੇ ਬੈਠਾ ਉੱਥੇ, ਉਹਨੇ ਤਿੰਨ ਦੋ ਤਿੰਨ ਮਹੀਨੇ ਚਾਰ ਨੂੰ ਹਲੇ ਆਉਣਾ, ਜਿਹੜੀ ਉਹ ਹਲੇ ਹੀ ਮ- ਉਹ ਕਹਿੰਦਾ ਮੈਨੂੰ ਪੰਪ ਹੋ ਰਿਹਾ, ਉਹ ਕਹਿੰਦਾ ਵੀ ਆਉਣਾ ਹੀ ਆਉਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਮਝ ਗਿਆ ਜੀ, ਖੂਨ ਖੂਨ ਉਬਾਲੇ ਮਾਰ ਰਹੀ ਪੂਰਾ।
ਹਾਂ ਹਾਂ, ਇਹ ਚੀਜ਼ ਹੈ
ਠੀਕ ਹੈ, ਠੀਕ ਹੈ ਜੀ। ਚਲੋ।
ਬਾਕੀ ਸਾਡੇ ਅਸੀਂ ਹਰੇਕ ਐਤਵਾਰ ਜਾਂਦੇ ਹਾਂ, ਸਾਡੇ ਪਿੰਡ ਦੇ ਵੀ ਸਾਨੂੰ ਪਹਿਲੇ ਹੀ ਪੁੱਛਣ ਲੱਗ ਜਾਂਦੇ ਹਾਂ ਅਸੀਂ,
ਹਾਂਜੀ ਹਾਂਜੀ।
ਵੀ ਐਤਕੀ।
ਮਤਲਬ ਸਾਡਾ ਦੋ ਦਿਨ ਪਹਿਲਾਂ ਸਾਡਾ ਪਲਾਨ ਬਣਦਾ ਕਿ ਇਸ ਵਾਰ ਐਤਵਾਰ ਆਪਾਂ ਫਲਾਣੀ ਜਗ੍ਹਾ ਜਾਣਾ।
ਅੱਛਾ ਜੀ।
ਉਹ ਸਾਨੂੰ ਮਤਲਬ ਸੋਮਵਾਰ ਮੰਗਲਵਾਰ ਲੱਗ ਜਾਂਦੇ ਪੁੱਛ, ਹਾਂ ਵੀ ਅਗਲੇ ਐਤਵਾਰ ਕਿੱਥੇ ਜਾਣਾ ਫਿਰ ਤੁਸੀਂ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਉਸ ਚੀਜ਼ ਨਾਲ ਸਾਨੂੰ ਉਤਸ਼ਾਹ ਬਹੁਤ ਮਿਲਦਾ।
ਨਹੀਂ ਨਹੀਂ, ਵਧੀਆ ਬਾਈ ਬਹੁਤ।
ਬਾਕੀ ਅਸੀਂ ਜਦੋਂ ਰੋਡ 'ਤੇ ਚੜ੍ਹਦੇ ਨਾ ਸਾਈਕਲ ਲੈ ਕੇ, ਸਾਨੂੰ ਇਹ ਹੈ ਵੀ ਨਾਈਨਟੀ ਫਾਈਵ ਪਰਸੈਂਟ ਲੋਕ ਸਾਨੂੰ ਹੱਥ ਖੜਾ ਕਰਕੇ ਮਤਲਬ ਹੌਸਲਾ ਦੇ ਕੇ ਜਾਂਦੇ ਨੇ।
ਐਪਰੀਸ਼ੀਏਟ ਕਰਦਾ ਕੋਈ
ਸਹੀ ਹੈ ਬਾਈ, ਸਹੀ ਹੈ।
ਤੇ ਆਹ ਹੁਣ ਵੀ ਆਏ ਸੀਗੇ ਜਦੋਂ ਕੁੱਪ ਤੋਂ ਤੁਹਾਡੇ ਪਿੰਡ ਵੱਲ ਨੂੰ ਮੁੜੇ, ਉੱਥੇ ਇੱਕ ਬਜ਼ੁਰਗ ਜਾਂਦੇ ਸੀ ਬੱਚੇ ਨੂੰ ਸਕੂਲ ਛੱਡਣ, ਉਹ ਵੀ ਕਹਿੰਦੇ ਆਵਾਜ਼ ਵੱਲੋਂ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਵੀਰੇ।
ਤੇ ਜਦੋਂ ਅਸੀਂ ਪੈਂਚਰ ਮਿਲ ਗਏ ਆ, ਸਾਡੇ ਸਾਈਕਲ ਨੂੰ ਪੈਂਚਰ ਹੋ ਗਿਆ, ਅਸੀਂ ਉੱਥੇ ਪੈਂਚਰ ਲਵਾਉਣ ਲੱਗੇ, ਇੱਕ ਬੰਦਾ ਸਿਆਣਾ ਜਿਹਾ ਆਇਆ, ਉਹਨੇ ਸਾਨੂੰ ਮਤਲਬ ਚਾਰ ਪੰਜ ਵਰਡ ਕਹੇ ਨੇ।
ਹਾਂਜੀ ਹਾਂਜੀ।
ਉਹ ਕਹਿੰਦਾ ਯਾਰ ਮੈਂ ਸੋਚਦਾ ਸੀ ਪੰਜਾਬ ਸਾਰਾ ਬਾਹਰ ਚਲੇ ਗਿਆ, ਕਹਿੰਦਾ ਤੁਹਾਨੂੰ ਦੇਖ ਕੇ ਇੰਨੀ ਖੁਸ਼ੀ ਹੋਈ ਯਾਰ, ਕਹਿੰਦਾ ਵੀ ਮਤਲਬ ਜੀਂਦੇ ਰਹੋ, ਜਵਾਨੀਆਂ ਮਾਣੋ।
ਹਾਂਜੀ ਹਾਂ। ਹਾਂਜੀ ਹਾਂਜੀ। ਸਹੀ ਹੈ ਵੀਰੇ।
ਆਹ ਬੰਦਾ ਅਕਸਰ ਕਹਿ ਕੇ ਸਾਡੇ ਕੋਲੋਂ ਲੰਘ ਗਿਆ,
ਹਾਂਜੀ ਹਾਂਜੀ।
ਨਾ ਉਹਨੇ ਪੁੱਛਿਆ ਵੀ ਕਿੱਥੋਂ ਆਏ ਹੋ, ਕਿੱਥੇ ਜਾਣਾ।
ਸਾਨੂੰ ਕਿੱਥੋਂ ਆਏ ਹੋ, ਕਿਹੜਾ ਪਿੰਡ ਆ ਤੁਹਾਡਾ, ਤੁਸੀਂ ਕੁਝ ਨਹੀਂ ਪੁੱਛਿਆ ਉਹਨੇ।
ਬਾਈ ਆਪਾਂ ਇਹ ਅਸੀਸਾਂ ਦੇ ਨਾਲ ਹੀ ਨਾ ਆਪਣਾ ਗਰੁੱਪ ਚੜ੍ਹਦੀ ਕਲਾ 'ਚ ਹੋਣਾ ਗਾ।
ਹਾਂ, ਇਹ ਚੀਜ਼ ਨਾਲ ਜੀ, ਇਸ ਚੀਜ਼ ਨਾਲ ਸਾਡਾ ਹੌਸਲਾ ਬਹੁਤ ਵੱਧਦਾ।
ਹਾਂ ਹਾਂ। ਹਾਂਜੀ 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 ਹਾਂਜੀ। ਇਹ ਜਿਵੇਂ ਬਜ਼ੁਰਗਾਂ ਦੀ ਬਾਈ ਅਸੀਸ ਹੀ ਹੁੰਦੀ ਹੈ ਨਾ ਉਹਨਾਂ ਕੋਲੇ, ਹਾਂਜੀ, ਆਸ਼ੀਰਵਾਦ ਦੇਣ ਨੂੰ ਹੀ ਹੁੰਦਾ।
ਅਸੀਂ ਇਸੇ ਹੁੰਦੀ। ਹਾਂਜੀ ਹਾਂ।
ਤੇ ਬਾਈ ਸਾਡੇ ਮਨ 'ਚ ਵੀ ਹੁੰਦਾ, ਦੇਖੋ ਅਸੀਂ ਦੇਖਦੇ ਰਹੇ ਹਾਂ ਤੁਹਾਡੇ ਗਰੁੱਪ ਨੂੰ ਸ਼ੁਰੂ ਤੋਂ ਹਨਾ, ਸਟਾਰਟਿੰਗ ਤੋਂ ਲੈ ਕੇ, ਤੇ ਬਾਈ ਜਿੰਨਾ ਆਪਣਾ ਜਟਾਣੇ ਦਾ ਗਰੁੱਪ ਨੇ ਗਰੋਥ ਕਰੀ ਆ ਹਨਾ, ਮੈਂ ਇਹ ਚੀਜ਼ ਕਹਿਣਾ, ਚਲੋ ਗਰੁੱਪ ਸਾਰੇ ਹੀ ਚੰਗੇ ਹੁੰਦੇ ਆ,
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ,
ਹੂੰ।
ਸਾਰੇ ਚੰਗੇ
ਤੇ ਆਪਣੇ ਗਰੁ- ਜਿਵੇਂ ਕਹਿ ਦਈਏ ਗਰੁੱਪ ਨੇ ਬਹੁਤ ਫਾਸਟ ਗਰੋਥ ਕਰੀ ਆ ਬਾਈ, ਬਹੁਤ ਚੜ੍ਹਦੀ ਕਲਾ 'ਚ ਆ।
ਬਹੁਤ ਕਰੀ ਹੈ ਜੀ, ਬਹੁਤ ਚੰਗੇ।
ਬਾਈ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ,
ਹਾਂਜੀ ਹਾਂ। ਹਾਂਜੀ,
ਬਾਕੀ ਵੀਰੇ ਅਹ, ਪਰਮਾਤਮਾ ਦੀ ਮਿਹਰ ਰਹੀ ਤਾਂ ਸਾਡਾ ਟੀਚਾ ਤਾਂ ਇਹੀ ਹੈ ਵੀ ਪਹਿਲਾਂ ਪੰਜਾਬ ਦਾ ਕੋਨਾ ਕੋਨਾ ਗਾਉਣਾ ਅਸੀਂ।
ਤੇ ਸਾਡੀ ਦਿਲ ਦੀ।
ਅਸੀਂ ਅਸੀਂ ਸਾਰੇ ਘਰ ਵਾਲੇ, ਕੋਈ ਖੇਤੀ ਕਰਦਾ, ਕੋਈ ਜੌਬ ਕਰਦਾ ਹਨਾ, ਸਾਡੇ ਕੋਲ ਸੈਟਰਡੇ ਸੰਡੇ ਹੀ ਹੁੰਦਾ, ਵੈਸੇ ਤਾਂ ਸੰਡੇ ਹੀ ਹੁੰਦਾ ਮੋਸਟਲੀ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਤਾਂ ਅਸੀਂ ਉਹ ਸੰਡੇ ਸੰਡੇ 'ਚ ਕੋਸ਼ਿਸ਼ ਕਰਾਂਗੇ ਵੀ ਪੰਜਾਬ ਦਾ ਕੋਨਾ ਕੋਨਾ ਅਸੀਂ ਮਤਲਬ ਦੇਖ ਸਕੀਏ ਸਾਈਕਲਾਂ ਦੇ ਉੱਪਰ।
ਹਾਂਜੀ ਹਾਂਜੀ। ਹਾਂਜੀ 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 ਬਾਈ।
ਕਿਉਂਕਿ ਹੁਣ ਸਟੈਮਨਾ ਜਿਹੜੀ ਆ ਉਹ ਮਤਲਬ ਵਧੀ ਜਾਂਦੀ ਆ।
ਹਾਂਜੀ ਹਾਂਜੀ ਵੀਰੇ।
ਤੇ ਹੁਣ ਮਤਲਬ ਜੇ ਵੀ ਅਸੀਂ ਸਵਾ ਸੌ ਕਿਲੋਮੀਟਰ ਪਿੰਡੋਂ ਚੱਲ ਕੇ ਗੁਰਦੁਆਰਾ ਸਾਹਿਬ ਪਹੁੰਚਣਾ, ਜੇ ਮਤਲਬ ਮੌਸਮ ਨੇ ਸਾਥ ਦਿੱਤਾ ਜੇ ਅਸੀਂ ਵਾਪਸ ਵੀ ਪਿੰਡ ਪਹੁੰਚ ਸਕਦੇ, ਕੋਈ ਐਡੀ ਖਾਸ ਗੱਲ ਨਹੀਂ ਹੈਗੀ ਸਾਡੇ ਵਾਸਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ। ਠੀਕ ਹੈ ਜੀ। ਤੇ ਬਾਈ।
ਤੇ ਬਾਕੀ ਹੁਣ ਵੀਡੀਓ ਜ਼ਿਆਦਾ ਲੰਬੀ ਹੁੰਦੀ ਹੈ ਵੀਰੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਇੰਨਾ ਵਧੀਆ ਸਾਨੂੰ ਮੰਨ ਲਓ ਵੀ ਰੋਟੀ ਪਾਣੀ ਛਕਾਇਆ, ਉਹਦੇ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ ਬਾਈ। ਨਹੀਂ ਨਹੀਂ ਬਾਈ, ਸ਼ੁਕਰੀਆ, ਧੰਨਵਾਦ ਤੁਹਾਡਾ। ਬਾਈ।
ਤੇ ਵੀਡੀਓ ਦੇ ਵਿੱਚ ਇਹੀ ਅਪੀਲ ਆ ਵੀ ਵੀਰੇ ਤੁਹਾਡਾ ਜਿਹੜਾ Akaal Old Cycle ਵੀ ਵੀਰੇ ਹੁਣੀ ਹਰ ਇੱਕ ਨੂੰ ਰਿਕਮੈਂਡ ਕਰਦੇ ਆ ਵੀ ਤੁਸੀਂ ਇੱਕ ਵਾਰ ਜ਼ਰੂਰ ਨਵਾਂ ਸਾਈਕਲ ਲੈਣਾ, ਪੁਰਾਣਾ ਲੈਣਾ, ਪੰਜਾਬ ਦੇ ਕਿਸੇ ਵੀ ਕੋਨੇ ਜਾਂ ਪੰਜਾਬ ਤੋਂ ਬਾਹਰ ਵੀ, ਵੀ ਇੱਕ ਵਾਰ ਟਰਾਈ ਜ਼ਰੂਰ ਕਰ ਲਓ, ਪੁੱਛ ਲਓ ਵੀਰੇ ਨੂੰ, ਵਧੀਆ ਸਲਾਹ ਦਿੰਦੇ ਨੇ, ਵਧੀਆ ਚੀਜ਼ ਅਵੇਲੇਬਲ ਹੈ।
ਹਾਂਜੀ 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 ਵੀਰੇ। ਹਾਂਜੀ ਠੀਕ ਹੈ।
ਸਾਡੇ ਗਰੁੱਪ 'ਚ ਵੀ ਪੰਜਾਹ ਪਰਸੈਂਟ ਸਾਈਕਲ ਇੱਥੋਂ ਹੀ ਗਏ ਹੋਏ ਨੇ।
ਹਾਂ, ਇੱਥੋਂ ਹੀ ਗਏ ਨੇ।
ਹਾਂਜੀ ਹਾਂਜੀ ਬਾਈ, ਠੀਕ ਹੈ ਜੀ।
ਤੇ ਬਾਕੀ ਵੀਰੇ ਦੀ ਸਪੋਰਟ ਕਰੋ ਤੇ ਮਾਲਕ ਤੁਹਾਡੇ ਕੰਮ ਨੂੰ ਵੀਰੇ ਚੜ੍ਹਦੀ ਕਲਾ 'ਚ ਰੱਖੇ, ਵਧਾਵੇ ਤੁਹਾਨੂੰ।
ਹਾਂਜੀ ਹਾਂਜੀ ਠੀਕ ਹੈ ਬਾਈ, ਠੀਕ ਹੈ ਜੀ, ਧੰਨਵਾਦ ਵੀਰੇ।
ਸਤਿ ਸ਼੍ਰੀ ਅਕਾਲ।
ਤੇ ਸਾਰੇ ਜਟਾਣੇ ਗਰੁੱਪ ਦਾ ਬਾਈ ਮਾਨਕੀ Akaal Old Cycle ਪਹੁੰਚਣ ਤੇ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ, ਤੇ ਆਪਦਾ ਤੁਹਾਡਾ ਵੀ ਵੀਰੇ ਪਰਿਵਾਰ ਹੋਰ ਸਾਈਕਲ ਵਾਲਾ ਅੱਗੇ ਦੀ ਅੱਗੇ ਵਧੇ ਬਾਈ। ਧੰਨਵਾਦ ਜੀ, ਸ਼ੁਕਰੀਆ ਵੀਰੇ। ਵੀਰ ਉਹਨਾਂ ਦੇ ਸਾਈਕਲ ਖੜੇ ਆ ਜਟਾਣੇ ਵਾਲਿਆਂ ਦੇ ਹਨਾ ਸਾਰੇ, ਤੇ ਇਹਨਾਂ ਦੇ ਵਿੱਚੋਂ ਪੰਜਾਹ ਸੱਠ ਪਰਸੈਂਟ ਸਾਈਕਲ ਆਪਾਂ ਤੋਂ ਹੀ ਲਾਏ ਹੋਇਆ ਫਾਇਰਫੌਕਸ ਦੇ, ਜਿੱਦੇ ਉਹ ਰੇਲੇ ਦਾ ਸਾਰੇ ਹਨਾ, ਤੇ ਸਾਰੇ ਬਾਈ ਰੌਣਕ ਮੇਲਾ ਲਾਇਆ ਹੋਇਆ ਪੂਰਾ ਵਧੀਆ। ਤੇ ਬਾਈ ਖੁਸ਼ੀ ਮਿਲਦੀ ਆ ਜਦੋਂ ਹਨਾ ਆਪਦੇ ਨਾਲ ਦੇ ਮਿੱਤਰ ਪਿਆਰੇ। ਦਰਮਿਆਨ ਪਹੁੰਚ ਚੁੱਕੇ ਨੇ ਜੀ ਸਾਡੇ ਹਰਮਨ ਪਿਆਰੇ ਸੁਖਵਿੰਦਰ ਸਿੰਘ ਜੀ ਲੇਹ ਲਦਾਖ ਵਾਲੇ, ਤੇ ਬਾਈ ਸਾਡੇ ਪ੍ਰਦੀਪ ਸਿੰਘ, ਜਗਦੀਪ ਸਿੰਘ ਜੀ ਸਿੰਗਰ, ਹੋਰ ਕਾਲਾ ਸਾਹਿਬ ਪਹੁੰਚ ਚੁੱਕੇ ਆ ਸਾਡੇ। ਹੋਰ ਬਾਈ ਠੀਕ ਹੋ? ਤੇ ਬਾਈ ਆ ਕਰਵਾਉਣ ਜਾ ਰਿਹਾ ਇੱਕ ਸਾਈਕਲ ਰੈਲੀ ਰੇਸ ਮੁਕਾਬਲਾ ਹਨਾ, ਤੇ ਇਹ ਹੈਗਾ ਪਿੰਡ ਪੰਡੋਰੀ। ਤੇ ਬਾਈ ਉਹਨਾਂ ਨੇ ਪੋਸਟਰ ਕੱਲ੍ਹ ਪਰਸੋਂ ਹੀ ਛਪਵਾਏ ਆ, ਤੇ ਪੂਰਾ ਨਾ ਸਾਥ ਦਿਓ ਬਾਈ ਉਹਨਾਂ ਦਾ ਜੋ ਆਪਣੇ Akaal Old Cycle ਨਾਲ ਜੁੜੇ ਆ।
ਕਰੀ ਵੀਰੇ।
ਤੇ ਬਈ ਆ ਕਰ ਦਿੰਦਾ ਵੀਡੀਓ ਵਾਲਾ ਮੈਨੂੰ ਦੇ ਦਿਓ ਆਪਸ਼ਨ ਜੀ। ਤੇ
ਬਾਈ ਜਿਹੜੀ ਮਰਜ਼ੀ ਇਹ ਚ ਕਰ ਲਈ, ਇੱਕ ਫੋਟੋ ਵੀ ਕਰਨੀ।
ਹਾਂਜੀ
ਉਹ ਕੱਟ ਦੇ।
ਚਲੋ।
ਹਾਂ, ਨਹੀਂ, ਵਾਪਸ ਅਸੀਂ ਪਿੰਡ ਤੱਕ ਆਏ, ਮਨਾਲੀ ਆਏ, ਮਨਾਲੀ ਵਿੱਚ ਹੀ।
ਆਏ ਤਾਂ ਤੁਸੀਂ
ਆਏ ਆਏ ਫਿਰ ਮੁੜਦੇ ਸਾਈਕਲ ਤੇ ਹੀ ਸੀ ਪਿੰਡ।
ਹਾਂ, ਸਾਈਕਲ ਤੇ ਪਿੰਡ ਪਿੰਡ ਤੱਕ। ਹਾਂਜੀ, ਹਾਂ
ਹੂੰ ਹੂੰ ਹਾਂ ਹਾਂ ਉਹ ਹਾਂਜੀ
ਹਾਂ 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 ਹਾਂ। ਨੌ ਕੁ ਦਿਨ ਦੇ ਵਿੱਚ ਅਸੀਂ ਪਹੁੰਚ ਗਏ, ਨੌ ਦਸ ਦਿਨ ਦੇ ਵਿੱਚ। ਜੰਮੂ ਹੀ ਦੋ ਦਿਨਾਂ ਚ ਤਾਂ ਪਰੇ ਹੋ ਗਿਆ, ਖਰਦੁੰਗਲਾ ਜਾਈਏ ਵੀ ਆਏ ਹੋਏ ਆ, ਖਰਦੁੰਗਲਾ ਪਾਸ ਆ।
ਹਾਂ, ਉਹ ਫਿਰ ਉਹ ਥੋੜਾ
ਹਾਂ, ਸੋਚ ਕੇ ਨਹੀਂ ਗਿਆ ਸੀ, ਪਰ ਉੱਥੇ ਆ ਕੇ ਹੋ ਗਿਆ ਵੀ ਹੁਣ
ਮਨ ਬਣ ਗਿਆ
ਵੀਰੇ ਗਰੁੱਪ ਬਣਾ ਕੇ
ਚੜ੍ਹਦੀ ਕਲਾ ਬਾਈ, ਰੌਣਕਾਂ ਲੱਗੀਆਂ ਨੇ।
ਸਮਾਂ ਹੁੰਦਾ ਉਦੋਂ ਪੈਸਾ ਨਹੀਂ ਹੁੰਦਾ ਜਾਂ ਸ਼ੌਕ ਨਹੀਂ ਹੁੰਦਾ ਜਦੋਂ
ਠੀਕ ਆ ਜੀ। ਤੇ ਹੁਣ ਪਾ ਤੇ ਚੱਲੇ ਅਸੀਂ Gurudawara Adisar sahib ਨੂੰ, ਤੇ ਬਾਈ ਹੁਣੀ ਖੜੇ ਆ ਤੇ ਤਿਆਰੀ ਆ, ਚੱਲਦੇ ਆ ਜੀ। ਆਪਣੇ ਕੋਲ ਐਸ ਟੀ ਹੰਡਰਡ ਤੇ ਚੱਲੇ, ਚੱਲਦੀਆਂ ਗੱਲਾਂ ਬਾਤਾਂ। ਹਾਂਜੀ ਬਾਬੇ ਚੱਲੇ ਜੀ ਫਿਰ, ਪਾਓ ਚੱਲੇ ਹਨਾ ਜੀ।
ਹਾਂਜੀ ਹਾਂ ਸਰ, ਹਾਂ ਉਹ ਫਿਰ ਮਿਲਦੇ ਆ ਰਸਤੇ 'ਚ ਤੁਹਾਨੂੰ ਕਰਾਉਣੇ ਦਰਸ਼ਨ।
ਠੀਕ ਆ ਠੀਕ ਆ ਜੀ, ਚਲੋ ਜੀ ਆ ਜਾਓ ਜੀ।
ਆ ਜਾਓ ਫਿਰ ਵੀਰੇ, ਪਾਓ ਰਸਤੇ।
ਜਟਾਣੇ ਵਾਲੇ ਤੇ ਅਸੀਂ ਚੱਲੇ ਪਿੰਡ ਪੰਜ ਗਰਾਈਆਂ, ਪੰਜ ਗਰਾਈਆਂ ਤੋਂ ਜਾਵਾਂਗੇ ਮਨਾਲ, ਗੁਰਦੀਪ ਮਨਾਲੀਏ ਦੇ ਪਿੰਡ, ਤੇ ਮਨਾਲ ਤੋਂ ਠੁੱਲੀ ਵਾਲ ਹੁੰਦੇ ਹੋਏ ਹਮੀਦੀ ਠੁੱਲੀ ਵਾਲ, ਅਮਲਾ ਸਿੰਘ ਵਾਲਾ, ਭੱਦਲਵੱਡ। ਬਸ ਇਸ ਤੋਂ ਬਾਅਦ ਆਪਾਂ ਇਹ ਜਾਣਾ ਹਨਾ। ਲਓ ਜੀ, ਆਪਾਂ ਪਹੁੰਚ ਗਏ ਪਿੰਡ ਪੰਜ ਗਰਾਈਆਂ, ਮਾਨਕੀ ਤੋਂ ਚਾਰ ਕਿਲੋਮੀਟਰ ਦੂਰ ਤੇ। ਤੇ ਇਸ ਤੋਂ ਬਾਅਦ ਆਪਾਂ ਜਾਣਾ ਮਨਾਲ, ਗੁਰਦੀਪ ਮਨਾਲੀਏ ਦੇ ਪਿੰਡ, ਠੀਕ ਆ। ਤੇ ਇਹ ਮੁੰਡੇ ਆ ਉੱਚੇ ਜਟਾਣੇ ਤੋਂ, ਤੇ ਉੱਚੇ ਜਟਾਣੇ ਵਾਲੇ। ਤੇ ਬਾਈ ਆਪਾਂ ਚੱਲੇ ਆ ਮਨਾਲ ਨੂੰ। ਮਨਾਲ ਤੋਂ ਅੱਗੇ ਹਮੀਦੀ, ਹਮੀਦੀ ਠੁੱਲੀਵਾਲ, ਅਮਲਾ ਸਿੰਘ ਵਾਲਾ, ਭੱਦਲਵੱਡ ਹੋ ਕੇ ਸੰਘੇੜੇ ਵਾਲਾ ਰੋਡ ਆਪਾਂ ਚੜ੍ਹ ਜਾਣਾ ਹੈਗਾ, ਰਾਏਕੋਟ ਬਰਨਾਲਾ ਰੋਡ, ਠੀਕ ਹੈ ਜੀ। ਤੇ ਹੁਣ ਚੱਲੇ ਆਪਾਂ ਪਿੰਡ ਮਨਾਲ। ਆਪਾਂ ਪਹੁੰਚ ਗਏ ਪਿੰਡ ਠੁੱਲੀਵਾਲ। ਠੁੱਲੀਵਾਲ ਤੋਂ ਹਮੀਦੀ, ਹਮੀਦੀ ਤੋਂ ਅਮਲਾ ਸਿੰਘ ਭੱਦਲਵੱਡ ਵਾਲਾ, ਇਹ ਪਿੰਡ ਆ ਠੁੱਲੀਵਾਲ। ਪਿੰਡ ਹਮੀਦੀ ਪਹੁੰਚ ਚੁੱਕੇ ਆ। ਹਮੀਦੀ ਪਿੰਡ ਪਹੁੰਚ ਚੁੱਕੇ ਆ ਤੇ ਆਪਾਂ ਠੁੱਲੀਵਾਲ ਲੰਘੇ ਆ ਤੇ ਹਮੀਦੀ ਪਹੁੰਚ ਚੁੱਕੇ ਆ। ਸਜਾਣੇ ਵਾਲੇ ਮੁੰਡੇ ਤੇ ਆ ਨਾਲ ਆਪਣੇ ਗੱਭਰੂ। ਅਸੀਂ ਪਹੁੰਚਣ ਵਾਲੇ ਆ ਬਾਈ ਹੁਣ ਅਸੀਂ ਆਪਣੇ ਭੱਦਲਵੱਡ ਅਮਲਾ ਸਿੰਘ ਵਾਲਾ ਤੇ ਹਮੀਦੀ ਲੰਘਿਆ ਤੇ ਕਰਾਉਣੇ ਅੱਗੇ ਗੱਲਬਾਤ, ਜਾ ਕੇ ਚੜਾਂਗੇ ਰੋਡ ਆਪਾਂ ਬਰਨਾਲਾ ਰਾਏਕੋਟ ਰੋਡ। ਲਓ ਜੀ, ਆਪਾਂ ਚੜ੍ਹ ਗਏ ਬਰਨਾਲਾ ਰਾਏਕੋਟ ਰੋਡ ਤੇ ਬਾਈ ਨਾਲ ਜਟਾਣੇ ਵਾਲੇ ਮੂਹਰੇ ਮੁੰਡੇ ਸਾਰੇ। ਤੇ ਇੱਥੋਂ ਨਿਕਲਾਂਗੇ ਆਪਾਂ ਅੜੀਸਰ ਸਾਹਿਬ ਵਾਲਾ ਰਸਤਾ, ਇਹ ਹੈਗਾ ਬਰਨਾਲਾ ਰਾਏਕੋਟ ਰੋਡ। ਤੇ ਨਾਲ ਮੁੰਡੇ ਜਟਾਣੇ ਵਾਲੇ ਸਮਰਾਲੇ ਕੋਲੇ ਪਹਿਲਾਂ ਆਪਣੇ ਕੋਲ ਪਹੁੰਚੇ ਉੱਥੇ, ਤੇ ਬਾਈ ਫੇਰ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਦੇ ਜੁੜ ਕੇ Gurudawara Adisar ਸਾਹਿਬ। ਲਓ ਜੀ, ਆਪਾਂ ਪਹੁੰਚ ਗਏ ਸੰਘੇੜੇ। ਸੰਘੇੜੇ ਤੋਂ ਬਰਨਾਲਾ ਰਹਿ ਜਾਂਦਾ ਪੰਜ ਦਸ ਕਿਲੋਮੀਟਰ ਤੇ ਮੋਗਾ ਤੇ ਮੇਨ ਸੰਘੇੜੇ, ਸੰਘੇੜੇ ਤੋਂ ਇੱਧਰੋਂ ਅੜੀਸਰ ਸਾਹਿਬ ਵਾਲਾ ਰਸਤਾ ਨਿਕਲ ਜਾਂਦਾ ਤੇ ਮੇਨ ਬਾਜ਼ਾਰ ਮੇਨ ਚ ਰਸਤਾ ਪੈ ਜਾਂਦਾ ਇੱਥੇ ਸੰਘੇੜੇ ਦਾ। ਸੰਘੇੜੇ ਤੋਂ ਆਪਾਂ ਰੱਖਣਾ ਹੁਣ ਅੜੀਸਰ ਸਾਹਿਬ ਤੇ ਆਹ ਮੁੰਡੇ ਨਾਲ। ਤੇ ਬਾਈ ਜਟਾਣੇ ਵਾਲੇ ਮੁੰਡੇ ਆ ਗਏ ਸਾਰੇ, ਤੇ ਇੱਥੋਂ ਅਸੀਂ ਜਾਣਾ ਅੜੀਸਰ ਸਾਹਿਬ ਵਾਲੇ ਸਾਈਡ। ਬਣਾ ਲਓ ਬਣਾ ਲਓ ਵੀਰੇ। ਤੇ ਦੋ ਮੁੰਡੇ ਨਾਲ। ਹਾਂਜੀ ਬਾਈ, ਆਪਾਂ ਪਹੁੰਚ ਚੁੱਕੇ ਆ ਸੰਘੇੜੇ ਤੇ ਨਾਲ ਮਿੱਤਰ ਪਿਆਰੇ ਆਪਣੇ ਸਾਰੇ। ਹਾਂਜੀ ਵੀਰੇ, ਕਿੱਥੇ ਪਹੁੰਚ ਗਏ ਆਪਾਂ?
ਆਪਾਂ ਪਹੁੰਚ ਗਏ ਸੰਘੇੜਾ ਬਰਨਾਲੇ ਦੇ ਲਗਭਗ ਵਿੱਚ ਹੀ ਆ।
ਸੰਘੇੜਾ। ਠੀਕ ਆ ਵੀਰੇ। ਤੇ ਮਿੱਤਰ ਪਿਆਰੇ ਆਪਣੇ ਸਾਰੇ ਜੁੜ ਚੁੱਕੇ ਆ ਨਾਲ ਹਨਾ, ਨਾਲ ਆ ਗਏ ਲਗਭਗ ਸਾਰੇ ਹੀ ਹਨਾ।
ਹਾਂ, ਸਾਰੀ ਨਾਲ
ਤੇ ਬਸ ਅੜੀਸਰ ਸਾਹਿਬ ਰਹਿ ਗਿਆ ਇੱਥੋਂ ਵੀਰੇ ਦਸ ਕੁ ਕਿਲੋਮੀਟਰ, ਬਾਰਾਂ ਕਿਲੋਮੀਟਰ ਰਹਿ ਗਿਆ।
ਦਸ ਬਾਰਾਂ ਕਿਲੋਮੀਟਰ।
ਹਾਂਜੀ ਹਾਂ, ਦਸ ਬਾਰਾਂ ਕੁ ਕਿਲੋਮੀਟਰ ਰਹਿ ਗਿਆ ਬਸ।
ਕਿੰਨਾ ਕੁ ਵੀਰੇ? ਦਸ ਬਾਰਾਂ ਕਿਲੋਮੀਟਰ ਹੋਊ।
ਠੀਕ ਹੈ ਠੀਕ ਹੈ ਵੀਰੇ।
ਪਹੁੰਚ ਗਏ ਠੀਕਰੀ ਵਾਲਾ ਚੌਂਕ, ਠੀਕਰੀ ਵਾਲੀ ਚੌਂਕ ਪਹੁੰਚ ਗਏ। ਪਹੁੰਚ ਗਏ ਬਰਨਾਲੇ ਸੇਵਾ ਸਿੰਘ ਠੀਕਰੀ ਵਾਲਾ ਚੌਂਕ। ਉਹ ਰਸਤਾ ਆਉਂਦਾ ਠੀਕਰੀ ਵਾਲ ਤੋਂ, ਇਹ ਬਾਬਾ ਸੇਵਾ ਸਿੰਘ ਠੀਕਰੀ ਵਾਲ ਤੇ ਬਾਈ ਜਟਾਣੇ ਵਾਲੇ ਨਾਲ ਬਰਨਾਲੇ ਪਹੁੰਚ ਗਏ ਬਾਈ ਆਪਾਂ ਹਨਾ। ਤੇ ਆਪਣਾ ਐਸ ਟੀ ਹੰਡਰਡ ਝੋਟਾ ਸੇਵਾ ਸਿੰਘ ਠੀਕਰੀ ਵਾਲ। ਸੋਹਣੀ ਗੱਲਬਾਤ ਬਰਨਾਲੇ ਦੀ, ਗੁਰੂ ਘਰ ਦੇ ਦਰਸ਼ਨ ਹੁੰਦੇ ਹੋਏ ਤੇ ਸੇਵਾ ਸਿੰਘ ਠੀਕਰੀ ਵਾਲ।
ਬਸ ਚਲ ਲਿਆ ਹੁਣ ਮਾੜਾ ਬਾਅਦ ਚ ਕਰਦੇ ਫਰੀਦ ਦੇ ਦੇ
ਲਓ ਜੀ, ਐਂ ਫਿਰ ਮਿਸਤਰੀ ਬਣਾ ਵੀ ਅਸੀਂ ਨਾਲ ਸਿੱਖਦੇ ਹਾਂ। ਰਸਤੇ ਦੇ ਵਿੱਚ ਸਾਡੇ ਸਾਡੇ ਐਵੇਂ ਫਿਰ ਅੜਚਣਾ ਜਿਹੜੀਆਂ ਆਉਂਦੀਆਂ ਨੇ, ਉਹ ਬੰਦੇ ਆਪ ਹੀ ਡੀਲ ਕਰ ਦਿੰਦੇ ਆ ਕੰਮ।
ਲਿਆ
ਅੱਧੇ ਮਕੈਨਿਕ ਬਣ ਗਏ ਅਸੀਂ, ਪੂਰੇ ਵੀ ਬਣ ਜਾਂਗੇ ਗੇਅਰਾਂ ਦਾ ਕੰਮ ਸਿੱਖ ਕੇ। ਠੀਕ ਹੈ ਜੀ,
ਗੇਰਾਂ ਦਾ ਤਾਂ ਸੌਖਾ ਵੀਰੇ, ਇਹ ਔਖਾ ਥੋੜਾ ਜਿਹਾ।
ਗੇਅਰਾਂ ਵਾਲਾ ਸੌਖਾ ਜੀ, ਹਾਂ ਇਹ ਔਖਾ ਫਰਾਈ ਵੀਲ ਵਾਲਾ। ਅਤੇ ਇੱਕ ਸਾਈਕਲ ਨੇ ਸਾਨੂੰ ਆਹ ਧੋਖਾ ਦਿੱਤਾ ਰਾਹ 'ਚ ਥੋੜ੍ਹਾ ਜਿਹਾ, ਅਤੇ ਬਾਕੀ ਕੋਈ ਗੱਲ ਨਹੀਂ, ਹਿੰਮਤ ਨਹੀਂ ਹਾਰਦੇ ਹੁੰਦੇ। ਦੁਕਾਨ ਵੀ ਸਾਨੂੰ ਨੇੜੇ ਹੀ ਮਿਲ ਗਈ ਅਤੇ ਚੱਕ ਲਿਆ ਕੰਮ। ਠੀਕਰੀ ਵਾਲਾ ਰੋਡ 'ਤੇ ਅਤੇ Gurudawara Adisar ਸਾਹਿਬ ਰਹਿ ਗਿਆ ਸਾਨੂੰ ਦਸ ਕਿਲੋਮੀਟਰ, ਦਸ ਤੋਂ ਘੱਟ ਹੀ ਰਹਿ ਗਿਆ ਹੁਣ। ਅਤੇ ਇੱਥੇ ਰੁਕੇ ਸੀ, ਸਟੇਅ ਕਰੀ ਆ ਅਤੇ ਚਾਲੇ ਪਾਉਂਦੇ ਆ ਅੱਗੇ। ਅਤੇ ਬਾਈ ਆ ਆਪਣੇ ਨਾਲ ਬੁਰਜ ਹਕੀਮਾਂ ਵਾਲੇ ਅਤੇ ਉੱਚਾ ਜਟਾਣ ਵਾਲੇ ਸਾਰੇ ਵੀਰ। ਸੋਹਣੀ ਗੱਲਬਾਤ ਬਰਨਾਲੇ ਦੇ ਰੋਡਾਂ 'ਤੇ ਗੱਭਰੂ ਜਟਾਣੇ ਵਾਲੇ, ਬਹੁਤ ਸੋਹਣੀ ਗੱਲਬਾਤ ਆ। ਸੋਹਣਾ ਪੁਲ ਆ, ਲੰਬਾ ਰਾਈਡ। ਪੈਡਲ ਮੁੰਡਿਆਂ ਨੇ ਛੱਡਤੇ ਤੇ ਜਾਂਦੀਆਂ ਗੱਡੀਆਂ ਆਪਣੇ ਆਪ। ਲਓ ਜੀ, ਸਾਹਮਣੇ Gurudwara Adisar sahib ਤੇ ਪਹੁੰਚ ਗਏ ਆਪਾਂ। ਤੇ ਆਪਣੇ ਕੋਲੇ ਪੰਜ ਸੌ ਵੀਹ ਤੇ ਬਾਈ ਜਟਾਣੇ ਵਾਲੇ ਪਹੁੰਚ ਗਏ, ਗੱਭਰੂ ਜਟਾਣੇ ਵਾਲੇ ਤੇ ਨਾਲ ਆਪਣੇ ਵਾਲੇ ਮੁੰਡੇ। ਤੇ ਸਾਈਕਲ ਪਾਰਕਿੰਗ ਕਰਨ ਲੱਗੇ ਆ ਤੇ ਇਦੋਂ ਬਾਅਦ ਜਾਂਦੇ ਆ ਬਾਈ।
ਜੀ। ਪਹੁੰਚ ਚੁੱਕੇ ਹਾਂ Gurudawara Adisar sahib. ਵਾਹਿਗੁਰੂ ਮਹਾਰਾਜ ਕਿਰਪਾ ਕਰਨ। ਧੰਨਵਾਦ ਵਿਸ਼ਨੂੰ ਵਿਸ਼ਨੂੰ ਧੰਨਵਾਦ ਧੰਨ।
ਚਲੋ ਓਕੇ ਜੀ, ਧੰਨਵਾਦ।
ਠੀਕ ਹੈ ਬਾਬੇ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਖਾਲਸਾ ਵਿਸ਼ਨੂੰ ਸਿੰਘ ਤਾਂ ਵਾਹਿਗੁਰੂ ਵਾਹਿਗੁਰੂ। Gurudawara Adisar sahib ਪਹੁੰਚ ਗਏ ਕੈਂਚੀਆਂ ਤੇ। ਤੇ ਆਹ ਸੰਗਰੂਰ ਵਾਲਾ ਰੋਡ ਆ ਤੇ ਇੱਧਰ ਰਾਏਕੋਟ ਵਾਲਾ, ਤੇ ਆਹ ਸ਼ਹਿਰ ਚ ਨੂੰ ਨਿਕਲ ਜਾਂਦਾ। ਤੇ ਆਪਾਂ ਪਹੁੰਚ ਗਏ ਕੈਂਚੀਆਂ ਤੇ। ਆਹ ਹੈਗਾ ਰਾਏਕੋਟ ਵਾਲਾ ਰੋਡ। ਕੱਪੜੇ ਵਾਲੀ ਟਰਾਈਡੈਂਟ ਫੈਕਟਰੀ ਬਰਨਾਲਾ, ਬਹੁਤ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ ਫੈਕਟਰੀ ਨੇ। ਤੇ ਅਸੀਂ ਹੈਗੇ ਹੁਣ ਬਰਨਾਲਾ ਰਾਏਕੋਟ ਰੋਡ ਤੇ। ਤੇ ਜਟਾਣੇ ਵਾਲੇ ਵੀਰ ਉੱਥੇ ਰਹਿ ਪਏ ਤੇ ਅਸੀਂ ਵਾਪਸੀ ਕਰ ਲਈ ਤਿੰਨ ਜਾਣਿਆਂ ਨੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਵਾਪਸੀ ਤੇ ਸੰਘੇੜਾ। ਅੜੀਸਰ ਸਾਹਿਬ ਮੱਥਾ ਟੇਕ ਕੇ ਦਰਸ਼ਨ ਦਿਦਾਰੇ ਕਰਕੇ ਇਹ ਆਪਾਂ ਪਹੁੰਚ ਗਏ ਪਿੰਡ ਸੰਘੇੜਾ। ਹੁਣ ਆਪਾਂ ਮਹਿਲ ਕਲਾਂ ਨੂੰ ਜਾਵਾਂਗੇ ਸਿੱਧਾ ਰਾਏਕੋਟ ਰੋਡ ਤੇ। ਪਹਿਲਾਂ ਅਸੀਂ ਮੁੜੇ ਸੀ ਆਹ ਰਸਤਾ ਇੱਥੋਂ ਬਰਨਾਲਾ ਸ਼ਹਿਰ ਵੱਲ ਨੂੰ ਖੱਬੇ ਹੱਥ, ਤੇ ਹੁਣ ਸਾਡਾ ਰੂਟ ਰਹੂਗਾ ਸਿੱਧਾ ਰਾਏਕੋਟ, ਸਿੱਧਾ ਰਾਏਕੋਟ ਰੂਟ ਰਹੂ। ਦੇਖੇ ਕਿਵੇਂ ਰਿਹਾ ਭਾਈ ਅੱਜ? ਵਧੀਆ ਰਾਈਡ ਆਪਣੀ ਰਹੀ ਲੰਬੀ ਹਨਾ, ਕੱਢਤਾ ਹੋਣਾ ਸੌ ਡੇਢ ਸੌ ਕਿਲੋਮੀਟਰ। ਠੀਕ ਆ। ਤੇ ਨਾਲ ਸਾਡੇ ਚੋਬਰ, ਇਹ ਨਵਾਂ ਮੁੰਡਾ ਭਾਈ, ਨਵਾਂ ਨਵਾਂ ਮੁੰਡਾ ਪੱਟਿਆ ਸੀ ਤੇ ਉਂਗਰ ਦਾ ਗਾ। ਅਸੀਂ ਉਹੀ ਰੋਡ ਬਰਨਾਲਾ ਰਾਏਕੋਟ, ਸਾਡੇ ਚੱਲੇ ਮਹਿਲ ਕਲਾਂ ਨੂੰ ਤੇ ਕਰਦੇ ਆ ਜਾ ਕੇ ਗੱਲਬਾਤ ਗਾਹਾਂ ਦੀ ਗਾਹਾਂ। ਆਹ ਆ ਗਿਆ ਸੰਘੇੜੇ ਦਾ ਗਰਾਊਂਡ, ਕਾਲਜ ਦਾ ਗਰਾਊਂਡ ਆ ਗਿਆ ਇਹ। ਇਹ ਬਹੁਤ ਮਸ਼ਹੂਰ ਆ ਕਾਲਜ, ਗੁਰੂ ਗੋਬਿੰਦ ਸਿੰਘ ਜੀ ਕਾਲਜ ਆ ਇਹ ਸੰਘੇੜਾ। ਇਹ ਉਹਦਾ ਗਰਾਊਂਡ ਆ। ਤੇ ਅੱਗੇ ਦਿਖਾਉਣੇ ਆਪਾਂ ਕਾਲਜ। ਤੇ ਆਹ ਆ ਗਿਆ ਮੇਨ ਕਾਲਜ ਦਾ ਗੇਟ, ਕੌਮੀ ਸੇਵਾ ਯੋਜਨਾ, ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ, ਬਹੁਤ ਮਸ਼ਹੂਰ ਕਾਲਜ ਆ। ਤੇ ਤੇ ਸਾਡੀਆਂ ਖੜੀਆਂ ਗੱਡੀਆਂ ਆਹ, ਅਸੀਂ ਬਾਈ ਉਹਨਾਂ ਨੂੰ ਹੱਸਦੇ ਸੀ ਵੀ ਭਾਈ ਪਾਇਓ ਤੇਲ ਗੱਡੀਆਂ 'ਚ, ਤੇ ਤੁਹਾਨੂੰ ਪਤਾ ਹੀ ਆ। ਤੇ ਬਾਈ ਕਹਿੰਦਾ ਤੁਹਾਡੇ ਵਾਲਾ ਤੇਲ ਇੱਧਰ ਆ। ਸੋਹਣਾ ਬਣਾਇਆ ਵਾ ਬਾਈ ਉਹਨਾਂ ਦਾ ਬੈਠਣ ਨੂੰ ਮਾਹੌਲ।
ਆਹ ਆਈਟਮਾਂ ਵੀ ਇੱਥੇ ਦੇਖਣ ਨੂੰ ਮਿਲੀਆਂ ਸਾਨੂੰ ਰਸਤੇ 'ਚ। ਦੇਖੋ ਦੋਸਤੋ, ਬਾਈ ਮਿੱਤਰ ਪਿਆਰੇ ਆਪਣੇ ਨਾਲ ਸਾਰੇ ਜੁੜੇ ਤੇ ਆਖਿਰ ਕਰਦੇ ਆਪਦੀਆਂ ਮਸਤੀਆਂ।
ਬਹੁਤ ਧੁੱਖ ਰਹੀ ਅੱਜ।
ਆਪਾਂ ਆ ਗਏ ਵਾਪਸੀ ਤੇ ਭੱਦਲ ਵੱਢ, ਪਿੰਡਾਂ ਦਾ ਮਾਹੌਲ, ਬੱਕਰੀਆਂ ਵਾਲੇ ਬਾਈ। ਤੇ ਆਪਾਂ ਭੱਦਲ ਵੱਢ ਪਹੁੰਚ ਗਏ ਤੇ ਇਦੂ ਗਾਹਾਂ ਆਪਾਂ ਮਹਿਲ ਕਲਾਂ ਹੀ ਪਹੁੰਚਾਂਗੇ ਸਿੱਧਾ, ਸੌਖਾ ਬਾਈ। ਆਪਾਂ ਆ ਗਏ ਵਜੀਦ ਕੇ ਕਲਾਂ ਤੇ ਰਾਏਕੋਟ ਰਹਿ ਗਿਆ ਇੱਥੋਂ ਅੱਠ ਕੁ ਕਿਲੋਮੀਟਰ, ਸੱਤ ਅੱਠ ਕੁ ਕਿਲੋਮੀਟਰ ਰਹਿ ਗਿਆ। ਤੇ ਆਹ ਪਿੰਡ ਹੈਗਾ ਇੱਧਰ ਨੂੰ ਵਜੀਦ ਕੇ ਕਲਾਂ, ਇਹ ਵਜੀਦ ਕੇ ਕਲਾਂ ਰਹਿ ਜਾਂਦਾ ਤੇ ਆਪਾਂ ਚੱਲੇ ਰਾਏਕੋਟ ਰੋਡ। ਲਓ ਜੀ, ਰਾਏਕੋਟ ਰੋਡ ਤੇ ਹੈ ਚੱਲ ਰਹੇ ਆ, ਬਰਨਾਲਾ ਰਾਏਕੋਟ। ਤੇ ਆਪਾਂ ਨੂੰ ਰਹਿ ਗਿਆ ਮਹਿਲ ਕਲਾਂ ਪੰਜ ਚਾਰ ਪੰਜ ਕਿਲੋਮੀਟਰ ਮਹਿਲ ਕਲਾਂ। ਲਓ ਜੀ, ਆਪਾਂ ਪਹੁੰਚ ਗਏ ਮਹਿਲ ਕਲਾਂ। ਤੇ ਇਸ ਤੋਂ ਬਾਅਦ ਬਾਈ ਬੈਟਰੀ ਜਵਾਬ ਦੇਗੀ ਫੋਨ ਦੀ, ਤੇ ਕਿਉਂਕਿ ਸਵੇਰ ਦਾ ਫੋਨ ਚੱਲਦਾਗਾ, ਸਵੇਰ ਦੀ ਵੀਡੀਓ ਬਣ ਰਹੀ ਆ, ਵੀਡੀਓ ਵੀ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਆਪਾਂ ਪਹੁੰਚ ਗਏ ਮਹਿਲ ਕਲਾਂ ਤੇ ਮੇਰਾ ਪਿੰਡ ਰਹਿ ਗਿਆ ਇੱਥੋਂ ਵੀਹ ਕਿਲੋਮੀਟਰ ਮਾਨਕੀ। ਤੇ ਬਾਈ ਹੁਣਾਂ ਨੇ ਜਾਣਾ ਬੁਰਜ ਹਕੀਮਾ, ਇਹਨਾਂ ਦਾ ਵੀ ਪੱਚੀ ਕੁ ਕਿਲੋਮੀਟਰ ਰਹਿ ਗਿਆ। ਤੇ ਜਟਾਣੇ ਵਾਲੇ ਵੀਰ ਆਉਣਗੇ ਕੱਲ੍ਹ ਨੂੰ। ਅਸੀਂ ਪਹੁੰਚ ਗਏ ਮਹਿਲ ਕਲਾਂ। ਤੇ ਧੰਨਵਾਦ ਸਾਰੇ ਵੀਰਾਂ ਦਾ। ਸਬਸਕ੍ਰਾਈਬ ਚੈਨਲ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਦੱਸਿਓ ਬਾਈ ਕਿੱਦਾਂ ਦਾ ਲੱਗਿਆ Gurudawara Adisar sahib ਦਾ ਯਾਤਰਾ ਵਾਲਾ। ਠੀਕ ਹੈ ਜੀ।